ਸਰਪੰਚਾਂ 'ਚੋਂ ਸਰਪੰਚ ਸੁਣੀ ਦਾ, ਸਰਪੰਚ ਸੁਣੀ ਦਾ ਭੰਗਲਾਂ ਦਾ, ਕਹਿੰਦੇ ਜਿਹਨੂੰ ਮਾਣ ਬੜਾ ਏ, ਪਿੰਡ ਵਿੱਚ ਹੱਥੀਂ ਲਾਏ ਜੰਗਲਾਂ ਦਾ। ਜੀ ਹਾਂ, ਇਹ ਆ ਲੁਧਿਆਣੇ ਜ਼ਿਲ੍ਹੇ ਦੇ ਬਲਾਕ ਸਮਰਾਲਾ 'ਚ ਪੈਂਦਾ ਪਿੰਡ ਭੰਗਲਾਂ ਦਾ Sarpanch ਹਰਪ੍ਰੀਤ ਸਿੰਘ, ਜਿਸ ਨੇ ਪਿੰਡ 'ਚ ਜਿੱਥੇ ਸੋਹਣਾ ਖੇਡ ਮੈਦਾਨ, ਓਪਨ ਲਾਇਬ੍ਰੇਰੀ, ਬੈਡਮਿੰਟਨ ਦਾ ਗਰਾਊਂਡ ਤੇ ਗਲੀ ਨਾਲੀਆਂ ਦਾ ਕੰਮ ਕੀਤਾ ਹੈ, ਉੱਥੇ ਹੀ ਇਸ ਨੌਜਵਾਨ ਨੂੰ ਜਿਹੜਾ ਆਪਣੇ ਹੱਥੀਂ ਪਿੰਡ ਦੇ ਵਿੱਚ ਲਾਏ ਜੰਗਲਾਂ ਤੇ ਬੜਾ ਮਾਣ ਹੈ। Sarpanch ਅਤੇ ਪਿੰਡ ਦੇ ਨੌਜਵਾਨਾਂ ਦੀ ਮਿਹਨਤ ਸਦਕਾ ਪਿੰਡ ਭੰਗਲਾਂ ਨੂੰ Punjab ਦਾ ਸਭ ਤੋਂ ਸਾਫ਼ ਸੁਥਰਾ ਪਿੰਡ ਹੋਣ ਦਾ ਮਾਣ ਪ੍ਰਾਪਤ ਹੋਇਆ ਹੈ। ਪਿੰਡ ਦੀਆਂ ਗਲੀਆਂ ਸ਼ਹਿਰ ਦੇ ਕਿਸੇ ਪੋਸ਼ ਇਲਾਕੇ ਦੀ ਝਲਕ ਪਾਉਂਦੀਆਂ ਨੇ, ਤਾਂ ਉੱਥੇ ਹੀ Sarpanch ਹਰਪ੍ਰੀਤ ਸਿੰਘ ਦਾ ਪੂਰਾ ਫੋਕਸ ਪਿੰਡ ਦੀ ਨੌਜਵਾਨੀ ਨੂੰ ਨਸ਼ਿਆਂ ਤੋਂ ਦੂਰ ਰੱਖਣਾ ਅਤੇ ਖੇਡ ਗਰਾਊਂਡ ਦੇ ਵਿੱਚ ਜਿੰਮ, ਓਪਨ ਲਾਇਬ੍ਰੇਰੀ ਵਰਗਾ ਸੋਹਣਾ ਵਾਤਾਵਰਨ ਪਿੰਡ ਦੇ ਨੌਜਵਾਨਾਂ ਨੂੰ ਦੇਣਾ ਰਿਹਾ ਹੈ। Sarpanch ਹਰਪ੍ਰੀਤ ਸਿੰਘ ਦੱਸਦੇ ਨੇ ਕਿ ਇਹ ਸਾਰਾ ਕੰਮ ਕਿਸੇ MLA ਜਾਂ ਮੰਤਰੀ ਦੀ ਗ੍ਰਾਂਟ ਤੋਂ ਬਿਨਾਂ ਦਿੱਤੇ ਕਰਾਏ ਗਏ ਨੇ। ਜੀ ਹਾਂ, ਉਹਨਾਂ ਦਾ ਕਹਿਣਾ ਹੈ ਕਿ ਮਨਰੇਗਾ ਦੇ ਤਹਿਤ ਉਸਦੇ ਵੱਲੋਂ ਇਹ ਸਾਰਾ ਕੰਮ ਕਰਵਾਇਆ ਗਿਆ ਹੈ। ਉਹ ਅੱਜ ਤੱਕ 15 ਸਾਲ ਬੀਤ ਚੁੱਕੇ ਨੇ, ਕਿਸੇ ਵੀ MP ਨੇ ਉਹਨਾਂ ਨੂੰ ਕੋਈ ਗ੍ਰਾਂਟ ਨਹੀਂ ਦਿੱਤੀ ਹੈ। The punjabi link ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਕੁਲਵਿੰਦਰ ਸਿੰਘ ਛਲੇੜੀ। ਆਜੋ ਪਿੰਡ ਚੱਲੀਏ ਪ੍ਰੋਗਰਾਮ ਦੇ ਤਹਿਤ ਅਸੀਂ ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਰਹੇ ਹਾਂ, ਜਿਨ੍ਹਾਂ ਸਰਪੰਚਾਂ ਦੇ ਵੱਲੋਂ ਪਿੰਡ ਦਾ ਕਾਇਆਕਲਪ ਕੀਤਾ ਗਿਆ ਹੈ, ਉਹਨਾਂ ਦੇ ਨਾਲ ਤੁਹਾਡੀ ਮੁਲਾਕਾਤ ਵੀ ਕਰਾ ਰਹੇ ਹਾਂ ਤੇ ਪਿੰਡ ਦੇ ਜੋ ਵਿੱਚ ਕੰਮ ਕੀਤੇ ਨੇ ਉਹ ਵੀ ਤੁਹਾਨੂੰ ਦਿਖਾਉਂਦੇ ਹਾਂ। ਤਾਂ ਅੱਜ ਅਸੀਂ ਇਸੇ ਪ੍ਰੋਗਰਾਮ ਦੇ ਤਹਿਤ ਲੁਧਿਆਣਾ ਦੇ ਸਮਰਾਲਾ ਬਲਾਕ 'ਚ ਪੈਂਦੇ ਪਿੰਡ ਭੰਗਲਾਂ ਦੇ ਵਿੱਚ ਪਹੁੰਚੇ ਹਾਂ, ਜਿੱਥੋਂ ਦੇ Sarpanch ਹਰਪ੍ਰੀਤ ਸਿੰਘ ਦੇ ਵੱਲੋਂ ਆਪਣੇ ਪਿੰਡ ਦੇ ਵਿੱਚ ਜਿਹੜੇ ਆ ਉਹ ਚੰਗੀ ਨੀਅਤ ਦੇ ਨਾਲ ਕੰਮ ਕੀਤੇ ਗਏ ਨੇ, ਪਿੰਡ ਦਾ ਕਾਇਆਕਲਪ ਕੀਤਾ ਗਿਆ। ਤਾਂ ਉਹਨਾਂ ਦੇ ਨਾਲ ਤੁਹਾਡੀ ਗੱਲਬਾਤ ਕਰਾਉਂਦੇ ਹਾਂ। Sarpanch ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਹਾਂਜੀ, ਧੰਨਵਾਦ ਜੀ ਤੁਹਾਡਾ। ਪਹਿਲਾਂ ਤਾਂ ਤੁਹਾਡੀ ਸਾਰੀ ਟੀਮ ਦਾ ਅਸੀਂ ਆਪਣੇ ਨਗਰ ਨਿਵਾਸੀਆਂ ਵੱਲੋਂ ਧੰਨਵਾਦ ਕਰਦੇ ਹਾਂ।
Sarpanch ਸਾਹਿਬ, ਕਿਹੜੇ ਕਿਹੜੇ ਕੰਮ ਜਿਹੜੇ ਆ ਉਹ ਕੀਤੇ ਪਿਛਲਾ 5 ਸਾਲ ਦਾ ਜਿਹੜੇ ਟਰਮ ਸੀ, ਹਾਲਾਂਕਿ 6 ਸਾਲ ਦੀ ਹੋ ਗਈ, ਕਿਵੇਂ ਲੰਘੇ, ਕਿਹੜੇ ਕਿਹੜੇ ਕੰਮ ਜਿਹੜੇ ਪਿੰਡ ਦੇ ਵਿੱਚ ਕੀਤੇ ਤੁਸੀਂ?
6 ਤਾਂ ਚਲੋ ਨਹੀਂ ਕਹਿ ਸਕਦੇ, ਸਰਕਾਰ ਵੱਲੋਂ ਤਾਂ 5 ਸੀ ਅਤੇ ਕੰਮ ਸ਼ੁਰੂ ਤੋਂ ਹੀ ਜਿੱਦਾਂ ਕਹਿ ਸਕਦੇ ਹਾਂ ਜ਼ੀਰੋ ਤੋਂ ਹੀ ਸਟਾਰਟ ਕਰੇ ਨੇ।
ਹੂੰ ਹੂੰ
ਸਾਡੇ 25 ਗਲੀਆਂ ਹੋਣਗੀਆਂ, ਗਲੀਆਂ ਬਣਾਈਆਂ ਨੇ।
ਜੀ ਹੂੰ
ਬੱਸ ਸਟੈਂਡ ਦੀ ਹਾਲਤ ਬੁਰੀ ਸੀਗੀ, ਉਹਨੂੰ ਰੈਨੋਵੇਟ ਕੀਤਾ, ਇੱਕ ਨਵਾਂ ਬਣਾਇਆ ਨਾਲ।
ਹੂੰ ਜੀ
ਅਤੇ ਗਰਾਊਂਡ, ਪਾਰਕ, ਜਿੰਨੀਆਂ ਸਾਨੂੰ ਖਾਲੀ ਜਗ੍ਹਾ ਮਿਲੀਆਂ ਨੇ ਉਹਨਾਂ ਸਾਰਿਆਂ 'ਚ ਪਾਰਕ ਬਣਾਏ ਨੇ।
ਹੂੰ
ਅਤੇ ਕੈਮਰੇ, ਨੇਮ ਪਲੇਟਸ, ਜਿਹੜੇ ਖੇਤਾਂ 'ਚ ਰਹਿੰਦੇ ਨੇ ਘਰ, ਉੱਥੇ ਇੰਟਰਲੋਕ ਵੀ ਜਿੰਨਾ ਕਹਿ ਸਕਦੇ ਹਾਂ ਉਹ ਚੀਜ਼ਾਂ ਕੰਪਲੀਟ ਕਰਨ ਦੀ ਕੋਸ਼ਿਸ਼ ਕੀਤੀ ਹੈ ਅਤੇ ਅਸੀਂ ਕਾਫੀ ਹੱਦ ਤੱਕ ਕਾਮਯਾਬ ਵੀ ਰਹੇ ਹਾਂ।
ਹੂੰ ਪਿੰਡ ਦੇ ਵਿੱਚ ਜਿਹੜੇ ਵਿਰਾਸਤੀ ਜੰਗਲ ਦੀ ਇੱਕ ਤੁਸੀਂ ਆਪਾਂ ਦੇਖਿਆ, ਉਹ ਕਿੱਦਾਂ ਕਨਸੈਪਟ ਸਮਝ ਦੇ ਵਿੱਚ ਆਇਆ ਕਿ ਪਿੰਡ ਦਾ ਕੰਮ ਤਾਂ ਕਰਨੇ ਕਰਨੇ ਆ, ਨਾਲ ਦੀ ਨਾਲ ਵਾਤਾਵਰਨ ਨੂੰ ਲੈ ਕੇ ਵੀ ਕੰਮ ਕਰਨੇ ਨੇ?
ਉਹ ਸਾਡੇ ਕੋਲ ਢਾਈ ਕਿੱਲੇ ਤਕਰੀਬਨ ਉਹ ਖਾਲੀ ਪਏ ਸੀ, ਉੱਥੇ ਕੰਡੇ ਝਾੜੀਆਂ ਇੱਦਾਂ ਦੀਆਂ ਉਹ ਸੀਗੇ, ਬੂਟੇ ਵਗੈਰਾ ਲੱਗੇ ਹੋਏ ਜਿਹੜੇ ਕਿਸੇ ਕੰਮ ਨਹੀਂ ਸੀ, ਅਤੇ ਉਹਨਾਂ ਦੀ ਅਸੀਂ ਸਫਾਈ ਕੀਤੀ ਭਰਤ ਵਗੈਰਾ ਪਾ ਕੇ ਆਪਣੇ ਪੱਲੇ ਤੋਂ। ਨੌਜਵਾਨਾਂ ਨੇ ਮਿਹਨਤ ਕਰੀ ਵੀ ਉਹਦੇ ਵਿੱਚ ਅਸੀਂ ਫਿਰ ਵਿਰਾਸਤੀ ਬੂਟੇ ਲਾਉਣ ਦੀ ਕੋਸ਼ਿਸ਼ ਕਰੀ। ਸਾਨੂੰ hockey club Samrala, round glass foundation, ਉਹਨਾਂ ਨੇ ਸਹਿਯੋਗ ਕੀਤਾ। ਉਹ ਸਾਡੇ ਨੌਜਵਾਨਾਂ ਨੇ ਉਹਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਿਆ ਅਤੇ ਅੱਜ ਉਹ 2022 'ਚ ਲਾਇਆ ਸੀ ਪਹਿਲਾ ਜੰਗਲ, ਉਹ 'ਚ 1200 ਬੂਟਾ ਲਾਇਆ ਸੀ ਅਤੇ 23 ਦੇ ਵਿੱਚ ਲਾਇਆ ਸੀ 800। ਅਤੇ ਪਿਛਲੇ ਮਹੀਨੇ ਅਸੀਂ ਪਿੱਪਲਾਂ ਦਾ ਜੰਗਲ ਲਾਇਆ, ਅਲੱਗ ਕੰਸੈਪਟ, ਉਹ 'ਚ 150 ਬੂਟਾ ਪਿੱਪਲਾਂ ਦਾ ਲਾਇਆ। ਵੀ ਇਹਦੇ ਲਈ ਸਾਰੇ ਸਾਡੇ ਨੌਜਵਾਨ ਕੰਮ ਕਰਦੇ ਨੇ ਅਤੇ ਉਹਨਾਂ ਨੂੰ ਸ਼ੌਂਕ ਆ, ਉਹ ਲੱਗੇ ਰਹਿੰਦੇ ਨੇ, ਇੱਕ ਜਨੂੰਨ ਜਿਹਾ ਵੀ ਬਾਕੀ ਪਿੰਡਾਂ ਨਾਲੋਂ ਬਿਹਤਰ ਬਣਾਈਏ ਪਿੰਡ ਨੂੰ। ਉਹੀ ਕੋਸ਼ਿਸ਼ 'ਚ ਅਸੀਂ ਆਪਣੇ ਇੱਦਾਂ ਦੇ ਅਲੱਗ ਕੰਮ ਕਰਦੇ ਹਾਂ। ਸਾਡੇ ਜੰਗਲ ਦਾ ਇਹ ਆ ਵੀ ਸਾਡੇ ਸਕੂਲੀ ਟੂਰ ਆਉਂਦੇ ਨੇ ਦੇਖਣ, ਵੀ ਸਕੂਲੀ ਬੱਚਿਆਂ ਨੂੰ ਦਿਖਾਉਣ ਲਿਆਉਂਦੇ ਨੇ, ਕਿਉਂਕਿ ਜਿਹੜੇ ਅਲੋਪ ਹੋ ਰਹੇ ਰੁੱਖ ਉਹ ਅਸੀਂ ਲਗਾਏ ਨੇ ਅਤੇ ਉਹ ਵਧੀਆ ਕਾਮਯਾਬ ਹੋਏ ਨੇ।
ਇੱਕ ਥੋੜਾ ਆਪਣੇ ਬਾਰੇ ਦੱਸੋ, ਤੁਸੀਂ ਸਰਪੰਚੀ ਵਾਲੇ ਪਾਸੇ ਕਿੱਦਾਂ ਸੋਚਿਆ ਕਿ ਮੈਂ ਸਰਪੰਚੀ 'ਚ ਆਉਣਾ ਹੈ, ਜਾਂ ਪਿੰਡ ਦੇ ਲੋਕ ਜਿਹੜੇ ਇੱਧਰ ਲੈ ਆਏ?
ਨਹੀਂ, ਆਪਾਂ ਜਿੱਦਾਂ ਹੁਣ ਆਲੇ ਦੁਆਲੇ ਪਿੰਡ ਦੇਖਦੇ ਹਾਂ ਜਿਹੜੇ ਸੋਹਣੇ ਬਣੇ ਨੇ, ਆਪਾਂ ਕਈ ਸ਼ਹਿਰ ਦੀਆਂ ਸੁਸਾਇਟੀਆਂ ਦੇਖਦੇ ਹਾਂ, ਉਹਨਾਂ ਨੂੰ ਦੇਖ ਕੇ ਆਪਾਂ ਨੂੰ ਵੀ ਲੱਗਦਾ ਯਾਰ ਸਾਡੇ ਵੀ ਆਹ ਚੀਜ਼ ਹੋਵੇ। ਅਤੇ ਅਸੀਂ ਇੱਕ ਨੌਜਵਾਨਾਂ ਦੀ ਟੀਮ ਗਰਾਊਂਡ ਦੇ ਥਰੂ ਜੁੜਦੀ ਆ ਜਿਹੜੀ, ਉਹ ਆਪਸ 'ਚ ਸਲਾਹ ਹੁੰਦਾ ਵੀ ਯਾਰ ਆਪਾਂ ਆਹ ਚੀਜ਼ ਕਰ ਲਈਏ, ਜਿੱਦਾਂ ਬੂਟੇ ਬਾਟੇ ਲਗਾਉਣੇ, ਉਹ ਲੱਗੇ ਰਹਿੰਦੇ ਸੀ, ਪਿੰਡ ਦੀ ਸਫਾਈ ਕਰਦੇ ਰਹਿੰਦੇ ਸੀ। ਜਦੋਂ ਵੋਟਾਂ ਆ ਗਈਆਂ ਫਿਰ ਇਹ ਸੋਚਿਆ ਵੀ ਆਪਾਂ ਆਪੇ ਇਹਦੇ ਵਿੱਚ ਆਈਏ। ਸਾਰੇ ਨੌਜਵਾਨਾਂ ਨੇ ਫੈਸਲਾ ਕੀਤਾ ਵੀ ਆਪਾਂ ਆਹ ਸਿਸਟਮ 'ਚ ਆਈਏ, ਵੀ ਇੱਕ ਤਾਂ ਚਲੋ ਨੌਜਵਾਨਾਂ ਦੀ ਟੀਮ ਆ, ਜੋਸ਼ ਆ, ਵੀ ਨਾਲ ਸਰਕਾਰ ਦੀ ਨਾਲ ਕੋਆਰਡੀਨੇਟ ਕਰਕੇ ਵੀ ਇੱਕ ਬਿਹਤਰ ਚੀਜ਼ ਬਣਾਈ ਜਾ ਸਕਦੀ ਹੈ। ਬਸ ਇੱਥੋਂ ਹੀ ਸ਼ੁਰੂਆਤ ਹੋ ਗਈ।
ਹਾਲਾਂਕਿ ਨਹੀਂ ਤਾਂ ਇਹ ਸੋਚਿਆ ਜਾਂਦਾ ਕਿ ਨਹੀਂ ਯਾਰ ਇੱਧਰਲੇ ਪਾਸੇ ਨੂੰ ਨਹੀਂ ਜਾਣਾ ਹੈਗਾ, ਕਿ ਸਰਪੰਚੀ ਰਾਜਨੀਤੀ ਵਾਲੇ ਪਾਸੇ ਨੂੰ ਨਹੀਂ ਜਾਣਾ, ਇੱਧਰ ਸਿਸਟਮ ਹੋਰ ਪਿੰਡ ਦੇ ਲੋਕ ਪਤਾ ਨਹੀਂ ਕੀ ਕਹਿਣਗੇ, ਪਰ ਤੁਸੀਂ ਕਹਿ ਰਹੇ ਹੋ ਕਿ ਅਸੀਂ ਸਾਰਿਆਂ ਨੇ ਇਕੱਠੇ ਸਲਾਹ ਬਣਾਈ ਵੀ ਇੱਧਰ ਨੂੰ ਚੱਲੀਏ।
ਹਾਂਜੀ, ਮੰਨ ਲਓ ਰਾਜਨੀਤੀ ਵੀ ਨਹੀਂ ਕਹਿ ਸਕਦੇ, ਰਾਜਨੀਤੀ ਚਲੋ ਹੋਰ ਡੈਫੀਨੇਸ਼ਨ ਆ ਜਾਂਦੀ ਹੈ। ਜੇ ਆਪਾਂ Sarpanch ਨੇ ਰਾਜਨੀਤੀ ਕਰਨੀ ਹੈ ਤਾਂ ਉਹ ਰਾਜਨੀਤੀ ਵੀ ਆ, ਪਰ ਇੱਕ ਸੇਵਾ ਵੀ ਆ। ਜੇ Sarpanch ਕਿਸੇ ਪਾਰਟੀ ਦੀ ਪੂੰਛ ਲਈ ਫਿਰੀ ਜਾਵੇ ਫਿਰ ਉਹ ਰਾਜਨੀਤੀ ਕਹਿ ਸਕਦੇ ਹਾਂ। ਜੇ ਆਪਾਂ ਕਿਸੇ ਰਾਜਨੀਤਿਕ ਪਾਰਟੀਆਂ ਤੋਂ ਪਰੇ ਰਹਿ ਕੇ ਪਿੰਡ ਦਾ ਕੰਮ ਕਰਦੇ ਹਾਂ ਤਾਂ ਉਹ ਪਿੰਡ ਵਾਲੀ ਸੇਵਾ ਹੀ ਆ, ਅਤੇ ਉਹਦੇ ਨਾਲ ਧੜੇਬੰਦੀ ਵੀ ਨਹੀਂ ਪੈਦਾ ਹੁੰਦੀ।
ਤੇ ਆਪਾਂ ਸਾਰੇ ਪਿੰਡ ਨੂੰ ਇੱਕ ਪਾਰਟੀ ਦੇ ਮਗਰ ਜੋੜਦੀ, ਉਹ ਚੀਜ਼ ਨਹੀਂ ਸਹੀ ਲੱਗਦੀ। ਤੇ ਆਪਾਂ ਇਹ ਕੋਸ਼ਿਸ਼ ਕਰੀਏ ਵੀ ਪਾਰਟੀਆਂ ਤੋਂ ਪਰੇ ਰਹਿ ਕੇ ਆਪਣੇ ਪਿੰਡ ਦਾ ਕੰਮ ਕਰੀਏ, ਵੀ ਨਾਲੇ ਤਾਂ ਧੜੇਬੰਦੀ ਬਚਦੀ ਆ, ਨਾਲੇ ਚਲੋ ਕੋਈ ਪਾਰਟੀ ਨਹੀਂ ਆਪਣੇ ਨਾਲ ਪਾਰਸ਼ੈਲਿਟੀ ਕਰਦੀ।
ਤੁਹਾਨੂੰ ਜ਼ੋਰ ਨਹੀਂ ਲਾਇਆ ਫਿਰ ਕਿਸੇ ਪਾਰਟੀ ਨੇ ਵੀ ਸਾਡੇ ਨਾਲ ਚੱਲੋ ਤੁਸੀਂ? ਕਿਉਂਕਿ ਜ਼ਿਆਦਾਤਰ ਜਿਹੜੀ ਪੋਲੀਟੀਕਲ ਲੋਕ ਹੁੰਦੇ ਆ, ਉਹ ਸਰਪੰਚਾਂ ਨੂੰ ਨਾਲ ਜੋੜ ਕੇ ਹੀ ਜ਼ਿਆਦਾਤਰ ਆਪਣੀ ਸਿਆਸਤ ਨੂੰ ਅੱਗੇ ਵਧਾਉਂਦੇ ਆ।
ਨਹੀਂ, ਚਲੋ ਲੀਡਰਾਂ ਦੀ ਤਾਂ ਕੋਸ਼ਿਸ਼ ਰਹਿੰਦੀ ਓ ਆ, ਪਰ ਆਪਾਂ ਨੂੰ ਇਹ ਹੁੰਦਾ ਹੁਣ ਮੇਰੀ ਟਰਮ 'ਚ ਵਿਧਾਨ ਸਭਾ ਵੀ ਆਈ ਆ, 2 ਲੋਕ ਸਭਾ ਆ ਗਈਆਂ, ਤੇ ਮੈਂ ਕਿਸੇ ਵੀ ਇੱਕ ਸਿੰਗਲ ਪਰਸਨ ਨੂੰ ਨਹੀਂ ਕਿਹਾ ਵੀ ਆਹ ਪਾਰਟੀ ਨੂੰ ਵੋਟ ਪਾ। ਤੇ ਆਪਣੀ ਇਹ ਕੋਸ਼ਿਸ਼ ਰਹੀ ਆ ਚਲੋ ਵੀ ਵੋਟ ਇਹ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਆਪਣਾ ਮੇਨ ਟਾਰਗੇਟ ਪਿੰਡ ਦਾ ਕੰਮ ਸੀਗਾ। ਤੇ
ਜਿਹੜੇ ਪਿੰਡ ਦੇ ਕੰਮ ਹੋਏ ਆ, ਫੰਡ ਕਿੱਥੋਂ ਜਨਰੇਟ ਕੀਤੇ, ਸਰਕਾਰਾਂ ਨੇ ਕਿੰਨੇ ਕੁ ਗ੍ਰਾਂਟਾਂ ਦਿੱਤੀਆਂ ਤੁਹਾਨੂੰ?
ਫੰਡ ਪਿੱਛੋਂ ਅਸੀਂ ਬਹੁਤ ਵੀ ਔਖੀ ਰਹੇ ਹਾਂ ਫੰਡਾਂ ਤੋਂ, ਕਿਉਂਕਿ ਸਾਡੇ ਕੋਲ ਪੰਚਾਇਤੀ ਜ਼ਮੀਨ ਦਾ ਵੀ 60,000 ਰੁਪਈਆ ਇਨਕਮ ਆ ਸਾਲ ਦੀ, ਤੇ 15ਵੇਂ ਤੇ 14ਵੇਂ ਵਿੱਤ ਕਮਿਸ਼ਨ ਦਾ ਵੀ ਪੈਸਾ ਸਾਡੇ ਕੋਲ ਪੋਪੂਲੇਸ਼ਨ ਦੇ ਹਿਸਾਬ ਨਾਲ ਬਹੁਤ ਘੱਟ ਮਿਲਦਾ।
ਕਿੰਨੀ ਪੋਪੂਲੇਸ਼ਨ ਤੁਹਾਡੇ ਪਿੰਡ ਦੀ?
ਸਾਡੇ 550 ਆ, 400 ਵੋਟ ਆ, ਤੇ ਉਹਦੇ ਕਰਕੇ ਸਾਨੂੰ ਫਾਈਨੈਂਸ ਕਮਿਸ਼ਨ ਦਾ ਪੈਸਾ ਵੀ ਓਨਾ ਹੀ ਮਿਲਣਾ।
550।
ਤੇ ਬਾਕੀ ਸਰਕਾਰਾਂ ਵੱਲੋਂ ਵੀ ਕੋਈ ਫੰਡ ਨਹੀਂ ਮਿਲਿਆ ਸਾਨੂੰ। MP fund ਮਿਲੇ ਨੂੰ ਵੀ 15 ਸਾਲ ਹੋ ਗਏ ਹੋਣਗੇ, ਸਾਡੇ ਪਿੰਡ ਨੂੰ MP fund ਕਦੇ ਨਹੀਂ ਮਿਲਿਆ। ਤੇ ਸਾਰਾ ਕੰਮ ਅਸੀਂ ਮਨਰੇਗਾ 'ਚ ਕਰਾਇਆ। ਮਨਰੇਗਾ 'ਚ ਇਹ ਹੁੰਦਾ ਚਲੋ ਪੈਸੇ ਕੋਲੋਂ ਲੱਗਦੇ ਨੇ, ਕੋਈ ਵੈਂਡਰ ਸਮਾਨ ਨਹੀਂ ਦਿੰਦਾ, ਮਿਸਤਰੀ ਨੂੰ ਵੀ ਆਪਾਂ ਜੇਬ 'ਚੋਂ ਪੈਸੇ ਦੇਣੇ ਨੇ। ਉਹ ਸਾਲ ਡੇਢ ਸਾਲ ਬਾਅਦ ਪੇਮੈਂਟਾਂ ਕਲੀਅਰ ਹੁੰਦੀਆਂ ਨੇ, ਫੇਰ ਜਾ ਕੇ ਕਿਤੇ ਉਹਨਾਂ ਤੋਂ ਪੈਸੇ ਵਾਪਸ ਆਉਂਦੇ ਨੇ। ਉਹ ਦਿੱਕਤਾਂ ਆਉਂਦੀਆਂ ਨੇ, ਤਾਂ ਹੀ ਉਹ ਕੋਈ Sarpanch ਉੱਧਰ ਕਰਨ ਨੂੰ ਤਿਆਰ ਨਹੀਂ। ਪਰ ਮਨਰੇਗਾ 'ਚ ਕੰਮ ਬਹੁਤ ਆ, ਆਪਾਂ ਕੁਛ ਵੀ ਬਣਾ ਸਕਦੇ ਹਾਂ ਪਿੰਡ 'ਚ, ਕੁਛ ਵੀ।
ਤਰੀਕਾ ਕੀ ਆ ਮਨਰੇਗਾ ਦੇ ਵਿੱਚ ਪੈਸਾ ਲਿਆਉਣ ਦਾ ਤਰੀਕਾ ਕੀ ਹੈਗਾ, ਫਾਰਮੂਲਾ ਕੀ ਹੈ? ਕੋਈ ਤਾਂ ਫਾਰਮੂਲਾ ਹੋਊਗਾ ਨਾ ਕਿ ਇਸ ਤਰ੍ਹਾਂ ਇਹ ਕੋਈ ਮਤਾ ਪਾਇਆ ਜਾਂਦਾ, ਉਸ ਦੇ ਤਹਿਤ ਆਉਂਦੇ ਆ, ਜਾਂ ਕਿਸ ਤਰ੍ਹਾਂ ਕੀ ਸੀ?
ਨਹੀਂ, ਤਰੀਕਾ ਕੋਈ ਨਹੀਂ ਗਾ, ਤਰੀਕਾ ਤਾਂ ਉਹਨਾਂ ਦੀ ਸਾਈਟ 'ਤੇ ਆ ਵੀ ਆਹ ਕੰਮ ਹੋ ਸਕਦੇ ਨੇ। ਉਹ 'ਚ ਬਹੁਤ ਕੰਮ ਨੇ, 100 ਤੋਂ ਉੱਪਰ ਕੰਮ ਆ ਵੀ ਜਿਹੜਾ ਆਪਾਂ ਮਨਰੇਗਾ 'ਚ ਕਰਾ ਸਕਦੇ ਹਾਂ। ਉਹ 'ਚ ਮਤਾ ਪਾ ਕੇ ਦੇਣਾ, 15 ਦਿਨ ਬਾਅਦ ਪਾਸ ਹੋ ਜਾਂਦਾ, ਤੇ ਪਾਸ ਕਰਾ ਕੇ ਆਪਣਾ ਉਹਨੂੰ ਸ਼ੁਰੂ ਕਰਾ ਸਕਦੇ ਹਾਂ। ਉਹਦੀ ਥੋੜ੍ਹਾ ਜਿਹਾ ਇਨਕੁਆਰੀਆਂ ਵੱਧ ਆਉਂਦੀਆਂ ਨੇ, ਚੈਕਿੰਗਾਂ ਬਲੋਕ 'ਤੇ, ਡਿਸਟ੍ਰਿਕਟ 'ਤੇ, ਸਟੇਟ 'ਤੇ, ਫਿਰ ਜਾ ਕੇ ਸਾਲ ਡੇਢ ਸਾਲ ਬਾਅਦ ਪੇਮੈਂਟਾਂ ਕਲੀਅਰ ਹੁੰਦੀਆਂ ਨੇ। ਬਸ ਇਹ ਦਿੱਕਤ ਆ ਵੀ ਪੇਮੈਂਟਾਂ ਥੋੜ੍ਹਾ ਉਹ ਪੈਂਦਾ, ਪਰ ਕੰਮ ਜਿਹੜਾ ਮਰਜ਼ੀ ਕਰਾ ਸਕਦੇ ਹੋ, ਨਰੇਗਾ 'ਚ ਐਡੀ ਤਾਕਤ ਆ।
ਪਰ ਉਹ ਕਰਾਉਣ ਲਈ ਬੰਦਾ ਐਜੂਕੇਟ ਵੀ ਨਾ ਹੋਣਾ ਚਾਹੀਦਾ। ਤੁਸੀਂ ਆਪਣੀ ਪੜ੍ਹਾਈ ਬਾਰੇ ਵੀ ਦੱਸੋ ਥੋੜ੍ਹਾ ਜਿਹਾ।
ਪੜ੍ਹਾਈ ਮੈਂ MA history ਕੀਤੀ ਹੋਈ ਆ, ਤੇ ਉਹ ਪੜ੍ਹਾਈ ਤਾਂ ਚਲੋ ਜ਼ਰੂਰੀ ਹੋਏ ਚੀਜ਼ ਲਈ ਵੀ ਆਪਾਂ ਨੂੰ।
ਅਸਲ ਦੇ ਵਿੱਚ ਤਾਂ ਗੱਲ ਇਹੀ ਹੈ ਨਾ ਕਿ ਪਿਛਲੇ ਸਮਿਆਂ ਦੇ ਵਿੱਚ ਅਨਪੜ੍ਹ ਬੰਦੇ ਨੂੰ ਵੀ Sarpanch ਬਣਾ ਦਿੱਤਾ ਜਾਂਦਾ ਸੀ ਪਿੰਡ ਦਾ, ਤੇ ਹੁਣ ਅਸੀਂ ਦੇਖ ਰਹੇ ਹਾਂ ਬਹੁਤ ਸਾਰੇ ਨੌਜਵਾਨ ਜਿਹੜੇ Sarpanch ਬਣੇ ਨੇ ਪਿੰਡਾਂ ਦੇ ਵਿੱਚ, ਐਜੂਕੇਸ਼ਨ ਵਾਲੇ, ਜਿਨ੍ਹਾਂ ਕੋਲ ਐਜੂਕੇਸ਼ਨ ਸੀ, ਜਦੋਂ ਉਹ Sarpanch ਬਣਦੇ ਨੇ ਤਾਂ ਉਹਨਾਂ ਨੇ ਜ਼ਰੂਰ ਜਿਹੜਾ ਹੰਬਲਾ ਵੱਖਰੇ ਤਰੀਕੇ ਦੇ ਨਾਲ ਮਾਰਿਆ, ਚਾਹੇ ਉਹ ਗ੍ਰਾਮ ਸਭਾ ਦੇ ਵਿੱਚ ਮਤੇ ਪਾਏ ਹੋਣ ਜਾਂ ਹੋਰ ਜਿਹੜੇ ਫਾਊਂਡੇਸ਼ਨਸ ਤੋਂ ਪੈਸੇ ਲੈ ਲਏ। ਜੇ ਸਰਕਾਰਾਂ ਨੇ ਨਹੀਂ ਵੀ ਦਿੱਤੇ ਤਾਂ ਉਹਨਾਂ ਨੇ ਕਿਤੇ ਨਾ ਕਿਤੇ ਜਿਹੜਾ ਉਹ ਐਡਜਸਟ ਕਰਨ ਦੀ ਜਾਂ ਕਹਿ ਲਓ ਪੈਸਾ ਜਨਰੇਟ ਕਰਨ ਦੀ ਕੋਸ਼ਿਸ਼ ਕੀਤੀ ਆ।
ਨਹੀਂ, ਹੁਣ ਪੜ੍ਹਾਈ ਦਾ ਤਾਂ ਫਰਕ ਪੈਂਦਾ ਹੀ ਆ, ਤੇ ਵੀ ਇੱਕ ਪਰ ਪੜ੍ਹਾਈ ਦੇ ਨਾਲ ਨੀਅਤ ਹੋਣੀ ਚਾਹੀਦੀ ਆ, ਇੱਕ ਜਨੂੰਨ ਹੋਣਾ ਚਾਹੀਦਾ ਵੀ ਆਪਾਂ ਆਹ ਚੀਜ਼ ਕਰਨੀ ਆ, ਹੱਥ ਧੋ ਕੇ ਜਿਹੜੀ ਚੀਜ਼ ਮਗਰ ਵੀ ਕਹਿੰਦੇ ਹੁੰਦੇ ਨੇ ਵੀ ਪਰਮਾਤਮਾ ਵੀ ਪਾ ਸਕਦੇ ਜੇ ਆਪਾਂ ਕੋਸ਼ਿਸ਼ ਕਰੀਏ, ਇਹ ਤਾਂ ਫੇਰ ਸਰਕਾਰੀ ਕੰਮ ਨੇ। ਤੇ ਇਹ ਚੀਜ਼ ਦਾ ਹੈਗਾ ਵੀ ਪੜ੍ਹਾਈ ਵੀ ਜ਼ਰੂਰੀ ਆ।
ਅਸਲ ਦੇ ਵਿੱਚ ਕਿਉਂਕਿ ਜਿਹੜੇ ਪੁਰਾਣੇ Sarpanch ਸੀ ਉਹਨਾਂ ਨੂੰ ਤਾਂ ਸੈਕਟਰੀ ਨਹੀਂ ਸੀ ਬਾਰੇ ਆਉਣ ਦਿੰਦਾ, ਜਾਂ ਜਿਹੜਾ BDPO ਆ ਜਿਹੜਾ ਉਹ ਨਹੀਂ ਸੀ ਬਾਰੇ ਆਉਣ ਦਿੰਦਾ। ਹਾਲਾਂਕਿ ਕਹਿੰਦੇ ਕਿ ਸਰਪੰਚਾਂ ਦੀਆਂ ਜਿਹੜੀ ਤਾਕਤਾਂ ਬਹੁਤ ਨੇ, ਜੇ Sarpanch ਚਾਹੇ ਤਾਂ ਸਾਰੇ ਕੰਮ ਜਿਹੜਾ ਉਹਨਾਂ ਦੇ ਕਹਿੰਦੇ ਕਿ ਪਾਏ ਮਤੇ ਜਿਹੜੇ ਗ੍ਰਾਮ ਸਭਾ ਦੇ ਵਿੱਚ ਉਹ ਰਾਸ਼ਟਰਪਤੀ ਤੱਕ ਰੋਕ ਨਹੀਂ ਸਕਦਾ।
ਹਾਂਜੀ, ਉਹ ਤਾਂ ਪਹਿਲਾਂ ਨਾਲੋਂ ਤਾਂ ਫਰਕ ਪਿਆ, ਕਿਉਂਕਿ ਇੱਕ ਤਾਂ ਐਜੂਕੇਸ਼ਨ ਦਾ ਤੇ ਇੱਕ ਸੋਸ਼ਲ ਮੀਡੀਆ ਦਾ ਲੋਕਾਂ ਨੂੰ ਨੌਲੇਜ ਮਿਲਦੀ ਆ, ਸਰਪੰਚਾਂ ਨੂੰ ਨੌਲੇਜ ਮਿਲੀ ਆ ਉਹ ਚੀਜ਼ ਨਾਲ, ਤੇ ਸਰਪੰਚਾਂ ਨੂੰ ਆਪਣੀ ਤਾਕਤ ਦਾ ਪਤਾ ਲੱਗਿਆ। ਗ੍ਰਾਮ ਸਭਾ ਦਾ ਇਹ ਆ ਵੀ ਕੋਈ ਗ੍ਰਾਮ ਸਭਾ ਨੂੰ ਸਹੀ ਤਰੀਕੇ ਨਾਲ ਨਾ ਸਮਝਦਾ, ਨਾ ਕੋਈ ਸਮਝਾਉਣਾ ਚਾਹੁੰਦਾ,
ਨਾ ਹੀ ਪਿੰਡ ਦੇ ਲੋਕਾਂ ਨੂੰ ਪਤਾ ਕਿ ਅਸੀਂ ਗ੍ਰਾਮ ਸਭਾ ਦੇ ਮੈਂਬਰ ਹੈਗੇ।
ਹਾਂਜੀ, ਪਿੰਡ ਦੇ ਲੋਕ ਗ੍ਰਾਮ ਸਭਾ ਜਾਣਾ ਵੀ ਨਹੀਂ ਚਾਹੁੰਦੇ, ਚਾਹੇ ਮਿੰਨਤਾਂ ਕਰਕੇ ਲਿਆਈਏ, ਉਹ ਅਗਲਾ 10 ਮਿੰਟ ਬੈਠਣ ਲਈ ਤਿਆਰ ਨਹੀਂ ਹੁੰਦਾ। ਪਰ ਗ੍ਰਾਮ ਸਭਾ 'ਚ ਤਾਕਤ ਬਹੁਤ ਆ ਵੀ ਆਪਾਂ ਕਿਸੇ ਵੀ ਅਫਸਰ ਨੂੰ ਸਸਪੈਂਡ ਕਰਾ ਸਕਦੇ ਹਾਂ ਜੇ ਉਹ ਨਹੀਂ ਸਹੀ ਕੰਮ ਕਰਦਾ।
ਮਤਾ ਪਾ ਕੇ।
ਹਾਂਜੀ।
ਇਹ ਵੱਡੀ ਗੱਲ ਹੈ ਕਿ ਕਿਸੇ ਵੀ ਅਫਸਰ ਨੂੰ ਸਸਪੈਂਡ ਕਰਾ ਸਕਦੇ। ਜਿਹੜੇ Sarpanch ਜ਼ਿਆਦਾਤਰ ਅਫਸਰਾਂ ਤੋਂ ਡਰਦੇ ਰਹਿੰਦੇ ਆ, ਤਾਂ ਉਹਨਾਂ ਨੂੰ ਸ਼ਾਇਦ ਆਪਣੀ ਇਹ ਤਾਕਤਾਂ ਦਾ ਨਹੀਂ ਪਤਾ।
ਹਾਂਜੀ ਬਿਲਕੁਲ।
ਜੇ ਤੁਹਾਨੂੰ ਹੋਰ ਵੀ ਤਾਕਤਾਂ ਪਤਾ ਨੇ, ਮੈਂ ਚਾਹੂੰਗਾ ਕਿ ਤੁਸੀਂ ਸਾਡੇ ਇੰਟਰਵਿਊ ਦੇ ਜ਼ਰੀਏ ਤਾਂ ਸਰਪੰਚਾਂ ਨੂੰ ਆਪਾਂ ਐਜੂਕੇਟ ਕਰ ਸਕੀਏ ਕਿ ਭਾਈ ਤੁਹਾਡੀ ਇਹ ਤਾਕਤ ਹੈਗੀ ਆ। ਤੁਸੀਂ ਕੋਈ ਤਾਕਤਾਂ ਪਛਾਣੀਆਂ ਪਿਛਲੇ 5 ਸਾਲਾਂ 'ਚ?
ਨਹੀਂ, ਮੇਨ ਤਾਕਤ ਤਾਂ ਦੇਖੋ ਇੱਕ ਆ ਵੀ Sarpanch ਇਕੱਲਾ ਕੁਝ ਨਹੀਂ ਕਰ ਸਕਦਾ, ਇੱਕ ਟੀਮ ਵਰਕ ਆ। ਉਹਦੇ ਨਾਲ ਜੇ ਟੀਮ ਸਹੀ ਆ, ਸਹੀ ਚੱਲਦੀ ਆ, ਤੇ ਨਾਲ Sarpanch ਦਾ ਕੋਆਰਡੀਨੇਟ ਵੀ ਮਹਿਕਮੇ ਨਾਲ ਸਹੀ ਆ, ਤਾਂ ਬਹੁਤ ਕੰਮ ਨੇ ਵੀ ਆਪਾਂ ਬਹੁਤ ਚੀਜ਼ਾਂ ਕਰ ਸਕਦੇ ਹਾਂ। ਜੇ ਹੁਣ ਮੰਨ ਲਓ ਆਪਣੀ ਪਹਿਲਾਂ ਤਾਂ ਪਿੰਡੇ ਨਹੀਂ ਬਣਦੀ, ਪੰਚ ਹੀ ਨਹੀਂ ਤਿਆਰ ਨਾਲ, ਫਿਰ ਨਾਲ ਪਿੰਡ ਹੋਰ ਲੱਤਾਂ ਖਿੱਚਣ ਵਾਲੇ ਨੇ, ਫਿਰ ਉਹਨੇ ਤਾਂ ਪਹਿਲਾਂ ਹੀ ਪਿੰਡ 'ਚ ਘਸ ਕੇ ਰਹਿ ਜਾਣਾ, ਉਹਨੇ ਮਹਿਕਮੇ ਤੱਕ ਤਾਂ ਜਾਣਾ ਹੀ ਨਹੀਂ। ਮਹਿਕਮੇ ਵਾਲੇ ਤਾਂ ਉਹ ਤਾਂ ਸੁੱਤੇ ਪਏ ਨੇ, ਉਹ ਤਾਂ ਆਪਾਂ ਠਾਲਣੇ ਨੇ। ਜੇ ਆਪਾਂ ਇੱਥੋਂ ਇਕਜੁੱਟ ਹੋ ਕੇ ਉੱਥੇ ਟੱਲੀ ਖੜਕਾਵਾਂਗੇ ਤਾਂ ਉਹ ਉੱਠਣਗੇ। ਤੇ ਉਹਨਾਂ ਨੇ ਵੀ ਇੱਕ ਟਾਰਗੇਟ ਪੂਰਾ ਕਰਨਾ ਹੁੰਦਾ, ਜਿਹੜੇ ਐਕਟਿਵ ਹੁੰਦੇ ਨੇ ਉਹਨਾਂ ਨੂੰ ਉੱਥੇ ਕੰਮ ਸਾਰਾ ਹੋ ਜਾਂਦਾ, ਬਾਕੀਆਂ ਨੂੰ ਉਹ ਟਾਲੇ ਬੁੱਤੇ ਲੱਗੀ ਜਾਂਦੇ ਨੇ।
ਤੁਸੀਂ ਸਰਬਸੰਮਤੀ ਨਾਲ ਚੁਣੇ ਗਏ ਸੀ।
ਹਾਂਜੀ।
ਸਰਬਸੰਮਤੀ ਕਰਨ ਦਾ ਸਹੀ ਫਾਰਮੂਲਾ ਕੀ ਹੈ? ਕਿਉਂਕਿ ਸਰਬਸੰਮਤੀ ਵੀ ਕਿਸੇ ਇਹ ਹੁੰਦਾ ਨਾ ਕਿ ਇੱਕ ਸਾਰਿਆਂ ਨੂੰ ਜਿਹੜਾ ਰਾਜੀ ਹੋਣਾ ਪੈਂਦਾ, ਉਹ ਕਰਨ ਲਈ ਤੁਸੀਂ ਸੋਚ ਰਹੇ, ਦੱਸ ਰਹੇ ਸੀ ਵੀ ਅਸੀਂ ਗਰਾਊਂਡ ਤੋਂ ਸੋਚਿਆ ਸੀ ਕਿ ਵੀ ਇੱਦਾਂ ਸਰਪੰਚੀ 'ਚ ਆ ਜਾਣਾ, ਉਦੋਂ ਬਾਅਦ ਸਰਬਸੰਮਤੀ ਹੋਣਾ, ਇਹ ਸਫ਼ਰ ਕਿਵੇਂ ਦਾ ਸੀ?
ਨਹੀਂ, ਸਰਬਸੰਮਤੀ ਦਾ ਇੱਦਾਂ ਹੀ ਪਿੰਡ ਦਾ, ਹਰੇਕ ਪਿੰਡ ਦਾ ਅਲੱਗ-ਅਲੱਗ ਮਾਹੌਲ ਹੁੰਦਾ ਵੀ ਕਈ ਪਿੰਡਾਂ 'ਚ ਜ਼ਿਆਦਾ ਧੜੇਬੰਦੀ ਹੁੰਦੀ ਆ ਵੀ ਪੁਰਾਣੀਆਂ ਰੰਜਿਸ਼ਾਂ ਚੱਲਦੀਆਂ ਹੁੰਦੀਆਂ, ਪਰ ਸਾਡੇ ਪਿੰਡ ਇਹ ਚੀਜ਼ ਦੀ ਸ਼ਾਂਤੀ ਆ, ਕੋਈ ਕਿਸੇ ਦਾ ਐਡਾ ਮਸਲਾ ਜ਼ਿਆਦਾ ਨਹੀਂ ਗਾ, ਬਸ ਥੋੜ੍ਹੀ ਛੋਟੇ ਮੋਟੇ ਤਕਰਾਰਬਾਜ਼ੀਆਂ ਚਲੋ ਘਰਾਂ 'ਚ ਚੱਲਦੀਆਂ ਰਹਿੰਦੀਆਂ ਨੇ, ਵੀ ਸਾਡੇ ਉਹ ਚੀਜ਼ ਨਹੀਂ ਹੈਗੀ, ਤੇ ਉਹ ਚੀਜ਼ ਵੀ ਸਾਡੇ ਸਰਬਸੰਮਤੀ ਹੋਏ ਜਾਂਦੀ ਆ।
ਤੁਹਾਡੀ ਉਮਰ ਬੜੀ ਨੌਜਵਾਨ ਸੀਗੇ ਤੁਸੀਂ, ਪਿੰਡ ਦੇ ਬਹੁਤ ਸਾਰੇ ਮਸਲੇ ਵੀ ਆਏ ਹੋਣਗੇ, ਉਹ ਵੀ ਨਿਬੇੜਨੇ ਪੈਂਦੇ ਨੇ ਫਿਰ?
ਹਾਂਜੀ, ਉਹ ਚਲੋ ਉਹ ਤਾਂ ਹੁਣ ਪਿੰਡ ਨੇ ਜ਼ਿੰਮੇਵਾਰੀ ਦਿੱਤੀ ਆ, ਉਹ ਤਾਂ ਚਾਹੇ ਆਪਾਂ ਹੱਸ ਕੇ ਨਿਬੇੜੀਏ ਚਾਹੇ ਖੁਸ਼ ਹੋ ਕੇ, ਵੀ ਉਹ ਤਾਂ ਆਪਾਂ ਨੂੰ ਕਰਨੇ ਹੀ ਪੈਂਦੇ ਆ।
ਨਿਬੜ ਜਾਂਦੇ ਨੇ ਉਂਝ?
ਹਾਂਜੀ, ਤਕਰੀਬਨ ਕੋਈ ਐਡਾ ਆਪਣੇ, ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ, ਕੋਈ ਐਡੀ ਕੋਈ ਇਸ਼ੂ ਨਹੀਂ ਹੈਗਾ ਕੋਈ ਜ਼ਿਆਦਾ।
ਪਿੰਡ ਦਾ ਆਪਣਾ ਨੇਚਰ ਹੁੰਦਾ ਜ਼ਿਆਦਾ।
ਹਾਂਜੀ, ਹਰੇਕ ਪਿੰਡ ਦਾ ਸੁਭਾਅ ਹੁੰਦਾ ਆਪਣਾ।
ਤਾਂ ਜੇਕਰ ਆਪਾਂ ਹੋਰ ਅੱਗੇ ਵਧ ਕੇ ਗੱਲ ਕਰੀਏ ਕਿ ਜਿਹੜੇ ਆਉਣ ਵਾਲੇ Sarpanch ਨੇ, ਜੇ ਉਹਨਾਂ ਦੀ ਆਪਾਂ ਗੱਲ ਕਰੀਏ, ਉਹਨਾਂ ਦੇ ਵਿੱਚ ਜ਼ਿਆਦਾਤਰ ਉਮੀਦ ਆ ਇਸ ਵਾਰ ਕਿ ਸ਼ਾਇਦ ਨੌਜਵਾਨ Sarpanch ਜ਼ਿਆਦਾ ਅੱਗੇ ਆਉਣਗੇ। ਜੇਕਰ ਉਹ ਆਉਂਦੇ ਨੇ, ਉਹਨਾਂ ਨੂੰ ਆਪਾਂ ਕੀ ਸੇਧ ਜਿਹੜੀ ਆ ਉਹ ਦੇ ਸਕਦੇ ਹਾਂ ਆਪਣੀ ਇਸ ਗੱਲਬਾਤ ਦੇ ਜ਼ਰੀਏ ਕਿ ਉਹਨਾਂ ਨੂੰ ਕਿਵੇਂ ਜਿਹੜੀ ਆ ਸ਼ੁਰੂਆਤ ਕਰਨੀ ਚਾਹੀਦੀ ਆ?
ਨਹੀਂ, ਜਿੱਦਾਂ ਹੁਣ ਕਾਫੀ ਪਿੰਡਾਂ ਦੇਖਦੇ ਹਾਂ ਨੌਜਵਾਨਾਂ ਦੇ ਕਲੱਬ ਬਣੇ ਹੋਏ ਨੇ, ਉਹ ਕਲੱਬ ਦੇ ਥਰੂ ਕੰਮ ਕਰ ਰਹੇ ਨੇ। ਉਹ ਅੱਗੇ ਆਉਣ, ਉਹ Sarpanch ਬਣਨ, ਉਹਨਾਂ ਦੀ ਪੰਚਾਇਤ ਬਣੇ। ਉਹਨਾਂ ਕੋਲ ਇੱਕ ਤਾਂ ਨਵਾਂ ਜੋਸ਼ ਆ, ਜਨੂੰਨ ਆ, ਅਤੇ ਜਦੋਂ ਉਹ ਕਲੱਬ 'ਚ ਕੰਮ ਕਰ ਸਕਦੇ ਨੇ, ਪੰਚਾਇਤ ਤਾਂ ਉਹ ਦੁੱਗਣਾ ਕਰਨਗੇ, ਕਿਉਂਕਿ ਇੱਕ ਉਹਦੇ ਲਈ ਉਹਦੇ ਕੋਲ ਬਹੁਤ ਪਾਵਰਾਂ ਆ ਜਾਂਦੀਆਂ ਨੇ ਉਹ ਚੀਜ਼ ਦੀ। ਅਤੇ ਇਸ ਲਈ ਨੌਜਵਾਨਾਂ ਨੂੰ ਅੱਗੇ ਆਉਣਾ ਚਾਹੀਦਾ, ਕਿਉਂਕਿ ਨੌਜਵਾਨ ਰਿਸਕ ਵੀ ਲੈ ਸਕਦਾ, ਜਨੂੰਨ ਵੀ ਆ ਉਹਦੇ ਕੋਲ, ਜੋਸ਼ ਵੀ ਆ, ਸਾਰਾ ਕੁਛ ਆ ਵੀ। ਕਿਉਂਕਿ ਹੁਣ ਆਉਣ ਵਾਲਾ ਟਾਈਮ ਵੀ ਉਹਦਾ ਨੌਲੇਜ ਦਾ ਟਾਈਮ ਆ, ਸਾਰਾ ਕੰਮ ਔਨਲਾਈਨ ਆ। ਵੀ ਜੇ ਹੁਣ ਜਿਹੜੇ Sarpanch ਨੂੰ ਪਤਾ ਹੀ ਨਹੀਂ ਵੀ ਕਿਵੇਂ ਕੰਮ ਹੋਣੇ ਨੇ ਔਨਲਾਈਨ, ਕਿੱਦਾਂ ਸਾਰਾ ਸਿਸਟਮ ਚੱਲਦਾ, ਉਹ ਉਹਦੇ ਲਈ ਜ਼ਰੂਰੀ ਆ।
ਪਰ ਇੱਕ ਪਾਸੇ ਇਹ ਵੀ ਨਾ ਕਿਹਾ ਜਾਂਦਾ ਕਿ ਸਿਆਸਤ ਦੇ ਵਿੱਚ ਵੀ ਨਵੇਂ ਚਿਹਰੇ ਆਉਣੇ ਚਾਹੀਦੇ ਆ, ਨਵੇਂ ਨੌਜਵਾਨ ਆਉਣੇ ਚਾਹੀਦੇ ਆ। ਉਹਨਾਂ ਲਈ ਵੀ ਮੈਨੂੰ ਲੱਗਦਾ ਕਿ ਪਹਿਲੀ ਪੌੜੀ ਤਾਂ ਇਹ ਸਰਪੰਚੀ ਹੈਗੀ ਉਹ ਹੈਗੀ ਆ। ਜੇਕਰ ਉਹ ਸਰਪੰਚੀ ਲੈਵਲ ਤੇ ਵਧੀਆ ਕੰਮ ਕਰਕੇ ਕਰਦੇ ਨੇ ਤਾਂ ਉਸ ਤੋਂ ਬਾਅਦ ਅੱਗੇ ਵੱਧ ਸਕਦੇ ਆ, ਮੇਨ ਸਟਰੀਮ ਪੋਲਿਟਿਕਸ ਦੇ ਵਿੱਚ ਵੀ ਆ ਸਕਦੇ ਆ।
ਹਾਂਜੀ ਬਿਲਕੁਲ, ਕਿਉਂਕਿ ਸਰਪੰਚੀ ਵੀ ਇੱਕ ਕਿਸਮ ਦੀ ਪੜ੍ਹਾਈ ਓ ਆ ਵੀ ਤੁਹਾਨੂੰ ਬਹੁਤ ਚੀਜ਼ਾਂ ਸਿੱਖਣ ਨੂੰ ਮਿਲਦੀਆਂ ਨੇ, ਬਹੁਤ ਲੋਕਾਂ ਦਾ ਸੁਭਾਅ ਜਾਣਨ ਨੂੰ ਮਿਲਦਾ। ਵੀ ਇੱਕ ਸਰਪੰਚੀ ਇੱਕ ਯੂਨੀਵਰਸਿਟੀ ਵਾਲਾ ਹੀ ਸਿਸਟਮ ਆ ਵੀ ਤੁਹਾਨੂੰ ਐਡੀ ਨੌਲੇਜ ਮਿਲ ਜਾਂਦੀ ਆ, ਤੁਸੀਂ ਬੰਦੇ ਨੂੰ ਦੇਖ ਕੇ ਜੱਜ ਕਰ ਲੈਂਦੇ ਹੋ ਵੀ ਇਹ ਕੀ ਉਹ ਕਰਦਾ। ਅਤੇ ਇੱਦਾਂ ਹੀ ਅਫਸਰਾਂ ਨਾਲ ਜਦੋਂ ਵਾਹ ਪੈਂਦਾ ਵੀ ਆਪਾਂ ਇਹ ਕਿੱਦਾਂ ਕੰਮ ਕਰਾਉਣਾ ਇਹਨਾਂ ਤੋਂ, ਵੀ ਸਰਪੰਚੀ ਇੱਕ ਸਿੱਖਣ ਦਾ ਹੀ ਉਹ ਆ।
ਸਰ ਅਫਸਰਾਂ ਨਾਲ ਕਿੰਨਾ ਕੁ ਜਿਹੜਾ ਉਹ ਰਹਿੰਦਾ ਹੈ ਵੀ Sarpanch, ਬਹੁਤ ਸਾਰੇ ਅਫਸਰ ਤਾਂ ਕਹਿੰਦੇ ਕਿ ਸਰਪੰਚਾਂ ਨੂੰ ਜਾਂਦੇ ਨੇ, Sarpanch ਗੇੜੇ ਮਾਰਦੇ ਰਹਿੰਦੇ ਨੇ ਜ਼ਿਆਦਾਤਰ, ਪਿਛਲੇ ਸਮੇਂ ਤਾਂ ਖਾਸ ਕਰਕੇ ਦੇਖਿਆ ਜਾਂਦਾ ਸੀ।
ਨਹੀਂ,
ਉਹਨਾਂ ਨੂੰ ਸਹੀ ਕਰਨ ਦਾ ਕੀ ਹੈਗਾ ਵੀ Sarpanch?
ਮੈਨੂੰ ਇਦਾਂ ਦੀ ਕੋਈ ਦਿੱਕਤ, ਜਦੋਂ ਹੁਣ ਆਪਾਂ ਨੂੰ ਉਹ ਆ ਵੀ ਆਪਾਂ ਜੇ ਵੀ ਪੈਸਾ ਕੋਈ ਖਾਣਾ ਨਹੀਂ, ਆਪਣੀ ਨੀਅਤ ਕੰਮ ਕਰਨ ਦੀ ਆ, ਤੇ ਫੇਰ ਅਫਸਰ ਵੀ ਕੋਈ ਉਹ ਨਹੀਂ ਕਰਦਾ, ਉਹਨਾਂ ਨੂੰ ਵੀ ਕਰਨਾ ਹੀ ਪੈਂਦਾ।
ਹੂੰ ਹੂੰ
ਅੱਜ ਟਾਲ ਦੂ, ਕੱਲ੍ਹ ਨੂੰ ਨਹੀਂ ਉਹ ਟਾਲ ਸਕਦਾ, ਕਿਉਂਕਿ ਆਪਾਂ ਨੂੰ ਅਧਿਕਾਰ ਦਾ ਪਤਾ ਹੋਵੇ, ਆਪਣੀ ਪਾਵਰ ਦਾ ਪਤਾ ਹੋਵੇ ਅਤੇ ਆਪਣੇ 'ਚ ਜਨੂੰਨ ਹੋਵੇ ਵੀ ਆਪਾਂ ਆਹ ਚੀਜ਼ ਕਰਨੀ ਆ, ਤਾਂ ਉਹ ਮਿਲ ਜਾਂਦੀ ਹੈ ਚੀਜ਼, ਕੋਈ ਔਖਾ ਨਹੀਂ।
ਹਾਂ ਹਾਂ। ਜਿਹੜਾ Sarpanch ਸਸਪੈਂਡ ਕਰਨ ਵਾਲੀ ਹੈ, ਜਿਹੜਾ ਕਿ ਪਿੰਡ ਜਿਹੜਾ ਅਫਸਰ ਨੂੰ Sarpanch ਜਿਹੜਾ ਸਸਪੈਂਡ ਕਰ ਸਕਦਾ ਕਿਸੇ ਅਫਸਰ ਨੂੰ ਮਤਾ ਪਾ ਕੇ, ਉਹ ਮੈਂ ਥੋੜ੍ਹਾ ਜਿਹਾ ਚਾਹੂੰਗਾ ਕਿ ਹੋਰ ਆਪਾਂ ਥੋੜ੍ਹਾ ਡਿਟੇਲ 'ਚ ਕਰੀਏ ਗੱਲਬਾਤ ਕਿ ਉਹ ਜੇ ਇੱਕ ਪਿੰਡ ਹੀ ਜਿਹੜਾ ਮਤਾ ਪਾ ਕੇ ਦੇ ਦਿੰਦਾ, ਉਹ ਉਸ ਪਿੰਡ ਦਾ ਹੀ ਅਫਸਰ ਨਹੀਂ ਰਹਿੰਦਾ ਜਾਂ ਪੂਰੇ ਜਿਹੜਾ ਡਿਸਟ੍ਰਿਕਟ ਦਾ ਜਾਂ ਪੂਰੇ ਉਹਦਾ ਏਰੀਆ ਦਾ ਅਫਸਰ ਨਹੀਂ ਰਹਿੰਦਾ ਫਿਰ ਉਹ?
ਨਹੀਂ, ਉਹ ਉਹਦੇ 'ਚ ਐਂ ਆ, ਜੇ ਉਹ ਅਫਸਰ ਕੰਮ ਨਹੀਂ ਕਰਦਾ ਜਾਂ ਉਹਦੀ ਕੋਈ ਸ਼ਿਕਾਇਤ ਐਡੀ ਉਹ ਆ, ਤਾਂ ਉਹ ਪੂਰਾ ਪਿੰਡ ਜਦੋਂ ਲਿਖ ਕੇ ਵੀ ਗ੍ਰਾਮ ਸਭਾ 'ਚ ਪਾਸ ਹੋ ਜਾਵੇ ਤਾਂ ਉਹਨੂੰ ਸੰਬੰਧਿਤ ਮਹਿਕਮੇ ਨੂੰ ਭੇਜਿਆ ਜਾਂਦਾ।
ਹੂੰ
ਜੇ ਮਹਿਕਮਾ ਨਹੀਂ ਕੰਮ ਕਰਦਾ, ਫਿਰ ਦੁਬਾਰਾ ਉਹਦੇ ਉੱਚ ਅਧਿਕਾਰੀ ਨੂੰ ਭੇਜਿਆ ਜਾਂਦਾ। ਉਹ ਚੀਜ਼ ਦਾ ਥੋੜ੍ਹਾ ਜਿਹਾ ਪ੍ਰੋਸੀਜਰ ਲੰਬਾ, ਪਰ ਉਹ ਚੀਜ਼ ਉਹ ਹੋ ਜਾਂਦੀ ਆ ਵੀ ਇਹਦੀ ਪਾਵਰ ਹੈ, ਵੀ ਕਾਨੂੰਨ ਦੇ ਵਿੱਚ ਇਹ ਚੀਜ਼ ਹੈ, ਪਰ ਲੋਕ ਯੂਜ਼ ਨਹੀਂ ਕਰਦੇ ਇਹਨੂੰ।
ਹੂੰ ਹੂੰ ਹੂੰ।
ਜਿਸ ਤਰ੍ਹਾਂ ਇਸ ਵਾਰ ਫਿਰ ਸਰਬਸੰਮਤੀ ਦੀ ਗੱਲਾਂ ਚੱਲਦੀਆਂ, Punjab ਦੇ ਮੁੱਖ ਮੰਤਰੀ ਕਹਿੰਦੇ ਆ ਕਿ ਤੁਸੀਂ ਸਰਬਸੰਮਤੀ ਦੇ ਨਾਲ Sarpanch ਬਣਾਓ, 5 ਲੱਖ ਰੁਪਏ ਅਸੀਂ ਤੁਹਾਨੂੰ ਗ੍ਰਾਂਟ ਦੇਵਾਂਗੇ। ਪਹਿਲਾਂ ਵੀ ਕਦੇ ਹੈ ਸੀ ਇਹੋ ਜਿਹਾ ਕੁਛ? ਪਹਿਲਾਂ ਮਿਲਦੀਆਂ ਸੀ ਇਹੋ ਜਿਹੀਆਂ?
ਨਹੀਂ ਨਹੀਂ, ਕਹਿੰਦੇ ਹਰ ਇੱਕ ਸਰਕਾਰ ਕਹਿੰਦੀ ਹੁੰਦੀ ਆ, ਚਲੋ ਉਹਨਾਂ ਨੂੰ ਐਂ ਹੁੰਦਾ ਵੀ ਧੜੇਬੰਦੀ ਨਾ ਵਧੇ, ਉਹ ਚੀਜ਼ ਲਈ ਕਹਿ ਦਿੰਦੇ ਨੇ, ਪਰ ਆਪਣੇ ਪਿਛਲੇ ਸਾਲ ਵੀ, ਪਿਛਲੀ ਵਾਰ ਨਹੀਂ ਮਿਲਿਆ।
ਤੁਹਾਨੂੰ ਨਹੀਂ ਮਿਲਿਆ ਜਦੋਂ ਤੁਸੀਂ ਬਣੇ।
ਨਹੀਂ, ਨਹੀਂ ਮਿਲਿਆ।
ਤੇ ਹੋਰ ਜਿਹੜੇ ਇੱਕ ਹੁਣ ਇੱਕ ਗੱਲ ਚੱਲੀ ਹੈ ਕਿ ਸਰਪੰਚਾਂ ਨੂੰ ਜਿਹੜੇ ਕਹਿ ਦਿੱਤਾ ਜਾਂਦਾ ਸੀ ਕਿ ਇਹ ਕਾਂਗਰਸ ਦੇ Sarpanch ਨੇ, ਇਹ ਅਕਾਲੀ ਦਲ ਦੇ Sarpanch ਨੇ, ਇਹ ਹੁਣ ਜਾਂ ਆਮ ਆਦਮੀ ਪਾਰਟੀ ਆ ਗਈ, ਕਹਿ ਦੇਣਾ ਕਹਿਣਗੇ ਵੀ ਆਮ ਆਦਮੀ ਪਾਰਟੀ Sarpanch. ਇਹ ਚੀਜ਼ ਤੋਂ ਸ਼ਾਇਦ ਇਸ ਵਾਰ ਕੋਈ ਸੋਧ ਵੀ ਲਿਆਂਦੀ ਗਈ ਆ ਪੰਚਾਇਤੀ ਰਾਜ ਐਕਟ ਦੇ ਵਿੱਚ 1994 ਵਾਲੇ 'ਚ, ਕਿ ਸ਼ਾਇਦ ਇਸ ਵਾਰ ਜਿਹੜੇ ਕੋਈ ਚੋਣ ਨਿਸ਼ਾਨ ਜਿਹੜੇ ਪਾਰਟੀਆਂ ਦੇ ਨਹੀਂ Sarpanch ਵਰਤ ਸਕਣਗੇ।
ਹਾਂਜੀ ਹਾਂਜੀ। ਨਹੀਂ, ਉਹ ਜਿੱਥੋਂ ਤੱਕ ਆਪਣੀ ਸਮਝ ਆ ਵੀ ਪਹਿਲਾਂ ਵੀ ਚੋਣ ਨਿਸ਼ਾਨ ਕਿਸੇ ਨੇ ਵੀ ਨਹੀਂ ਵਰਤਿਆ। ਚਲੋ ਹਾਂਜੀ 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 ਹਾਂਜੀ।
ਉਹ ਵੈਸੇ ਹੀ ਕਹਿ ਦਿੱਤਾ ਜਾਂਦਾ, Sarpanch ਤਾਂ ਪਹਿਲਾਂ ਵੀ ਕਿਸੇ ਪਾਰਟੀ ਦਾ ਨਹੀਂ ਸੀ।
ਉਹ ਚਲੋ ਕਾਨੂੰਨ ਨਹੀਂ ਸੀ, ਉਹਨਾਂ ਨੇ ਸੋਧ ਕਰਕੇ ਉਹਨੂੰ ਚੇਂਜ ਕੀਤਾ।
ਕਾਨੂੰਨ ਦੇ ਤੌਰ ਤੇ, ਕਿਉਂਕਿ ਉਹ ਵੈਸੇ ਫੋਟੋਆਂ ਜ਼ਰੂਰ ਲਾ ਲੈਂਦੇ ਸੀ।
ਹਾਂਜੀ ਹਾਂਜੀ। ਉਹ ਯੂਜ਼ ਪਹਿਲਾਂ।
ਮੈਨੂੰ ਜਿੱਥੇ ਤੱਕ ਯਾਦ ਆ ਕਿ ਜੇਕਰ ਕੋਈ Sarpanch ਦਾ ਕਿਸੇ ਪੋਲੀਟੀਕਲ ਪਾਰਟੀ ਦੇ ਨਾਲ ਹੁੰਦਾ ਸੀ, ਉਹ ਜ਼ਰੂਰ ਉਹਨਾਂ ਦੀਆਂ ਫੋਟੋਆਂ ਪਾਰਟੀ ਦੇ ਬੈਨਰ ਹੇਠ ਜ਼ਰੂਰ ਲੜਦਾ ਸੀ ਚੋਣ।
ਹਾਂਜੀ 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 ਹਾਂਜੀ। ਪਰ ਫੋਟੋ ਦਾ ਤਾਂ ਇਸ ਵਾਰ ਵੀ ਉਹ 'ਚ ਨਹੀਂ, ਸਿਰਫ ਨਿਸ਼ਾਨ ਦਾ ਹੀ ਕੀਤਾ। ਫੋਟੋ ਦਾ ਤਾਂ ਇਸ ਵਾਰ ਵੀ ਕੋਈ ਰੋਕ ਨਹੀਂ, ਨਿਸ਼ਾਨ ਦਾ ਕੀਤਾ ਵੀ ਨਿਸ਼ਾਨ ਨਹੀਂ ਵਰਤ ਸਕਦਾ।
ਤੇ ਮੈਨੂੰ ਪਤਾ ਸੀਗਾ, ਮਤਲਬ ਮੇਰੇ ਇੱਕ ਸਹਿਯੋਗੀ ਕਿਸੇ ਸਾਥੀ ਨੇ ਦੱਸਿਆ ਸੀ ਵੀ ਤੁਹਾਡਾ ਪਰਿਵਾਰ ਜਿਹੜਾ ਉਹ ਬਾਹਰ ਸੀਗਾ, ਤੁਹਾਡੇ ਮਿਸਿਸ ਬਾਹਰ ਸੀ, ਤੁਸੀਂ ਨਹੀਂ ਫਿਰ ਸੋਚਿਆ ਵੀ ਮੈਂ ਬਾਹਰ ਜਾਣਾ?
ਹਾਂਜੀ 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 ਹਾਂਜੀ। ਨਹੀਂ, ਹੁਣ ਨਹੀਂ ਸੋਚਿਆ, ਹੁਣ ਇੱਧਰ ਹੀ ਨੇ, ਮੈਸੇਜ ਵੀ ਆ ਗਏ ਇੱਧਰ ਹੀ।
ਉਹ ਵੀ ਇੱਧਰ ਆ ਗਏ, ਤੁਸੀਂ ਤਾਂ ਗਏ ਹੀ ਨਹੀਂ।
ਹਾਂਜੀ ਹਾਂਜੀ ਹਾਂਜੀ। ਨਹੀਂ, ਮੈਂ ਨਹੀਂ ਗਿਆ।
ਹੂੰ
ਮੈਂ ਕੁਛ ਇੱਧਰ ਇੱਕ ਅਲੱਗ ਜਨੂੰਨ ਜਿਹਾ ਸੀਗਾ ਵੀ ਆਹ ਕਰ ਲਈਏ ਯਾਰ, ਵੀ ਫਲਾਣੇ ਪਿੰਡ 'ਚ ਆਹ ਚੀਜ਼ ਹੋਈ, ਆਪਾਂ ਪਿੱਛੇ ਰਹਿੰਦੇ ਹਾਂ, ਵੀ ਆਹ ਚੀਜ਼ ਆ, ਉੱਧਰੇ ਲੱਗੇ ਰਹੀਦਾ।
ਹੂੰ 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 ਕਿ ਜਿਹੜੀ ਜਗ੍ਹਾ ਤੁਸੀਂ ਤਿਆਰ ਕੀਤੀ ਹੈ, ਇਹਦੇ ਬਾਰੇ ਦੱਸੋ ਥੋੜ੍ਹਾ ਜਿਹਾ।
ਇਹ ਖਾਲੀ ਜਗ੍ਹਾ ਪਈ ਸੀ ਵੀ ਕਾਫੀ ਪੁਰਾਣੇ ਟਾਈਮ ਸਮੇਂ ਦੀ, ਸ਼ਾਮਲਾਟ ਹੀ ਸੀ, ਅਤੇ ਇੱਥੇ ਟੋਏ ਵਗੈਰਾ ਸੀ, ਕੰਢੇ ਸੀਗੇ, ਉਹ ਅਸੀਂ ਭਰਤ ਪਾ ਕੇ ਇਹਨੂੰ ਬੂਟੇ ਲਾਏ ਨੇ, ਜਿਵੇਂ ਅਮਰੂਦ, ਜਾਮਣਾ, ਔਲਾ, ਅਤੇ ਬੈਂਚ ਵਗੈਰਾ ਰੱਖ ਕੇ, ਸ਼ੈੱਡ ਪਾ ਕੇ, ਆਹ ਝੂਲੇ ਵਗੈਰਾ ਬੱਚਿਆਂ ਨੂੰ ਰੱਖਤੇ।
ਹੂੰ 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 ਹੂੰ
ਇੱਥੇ ਸਵੇਰੇ ਸ਼ਾਮ ਪੂਰਾ ਵਧੀਆ ਰੌਣਕ ਮੇਲਾ ਲੱਗਦਾ, ਵਧੀਆ ਮਾਹੌਲ ਆ।
ਹੂੰ
ਅਤੇ ਇੱਕ ਬੈਠਣ ਨੂੰ ਪਿੰਡ ਤੋਂ ਥੋੜ੍ਹਾ ਜਿਹਾ ਦੂਰ ਵੀ, ਜਿਵੇਂ ਤਾਸ਼ ਤੂਸ਼ ਵਾਲਿਆਂ ਲਈ ਸੌਖਾ, ਵੈਸੇ ਬੈਠਣ ਨੂੰ ਕੋਈ ਪਿੰਡ ਦਾ।
ਹਾਂ, ਸੱਥ ਬਣਾਤੀ ਇੱਕ ਤਰ੍ਹਾਂ ਦੀ।
ਹਾਂਜੀ ਹਾਂਜੀ। ਕੋਈ ਫੈਸਲਾ ਵਗੈਰਾ ਵੀ ਉਹ ਵੀ ਇੱਥੇ ਹੀ ਹੁੰਦੇ ਨੇ।
ਅੱਛਾ, ਮਤਲਬ ਇੱਥੇ ਇਕੱਠ ਕਰਨ ਲਈ ਇੱਥੇ ਨਾਲ ਹੀ ਦਰਖਤ ਲਾਏ ਆ ਤੁਸੀਂ।
ਹਾਂਜੀ ਹਾਂਜੀ ਹਾਂਜੀ। ਇਹ ਹਾਂਜੀ ਹਾਂਜੀ ਹਾਂਜੀ।
ਇਹ ਕਿੰਨੇ ਕੁ ਦਰਖਤ ਲੱਗੇ ਹੋਏ ਫਿਰ?
ਇਹ ਹੋਣਗੇ 20-25 ਬੂਟੇ ਹੋਣਗੇ।
ਨਾਲ ਖੂਹ ਆ ਪਿਆ ਤੁਹਾਡਾ।
ਉਹ ਪੁਰਾਣਾ ਖੂਹ ਵਿਰਾਸਤੀ, ਮੰਨ ਲਓ ਕਾਫੀ ਪੁਰਾਣਾ, ਜਦੋਂ ਦਾ ਪਿੰਡ ਬੰਨਿਆ ਉਦੋਂ ਦਾ ਹੀ ਖੂਹ ਆ।
ਹੂੰ ਹੂੰ
ਹਾਂਜੀ ਹਾਂ। ਨਾਲੇ ਤਾਂ ਇਹ ਵਰਤੋਂ 'ਚ ਆ ਗਿਆ ਵੀ ਇੱਥੇ ਨੇੜੇ ਵੀ ਸਾਫ਼ ਸਫਾਈਆ ਹੋ ਗਿਆ, ਨਹੀਂ ਬਹੁਤ ਗੰਦ ਸੀਗਾ।
ਠੀਕ ਹੈ। ਇੱਕ ਇਹ ਜਿਹੜੀ ਆ ਓਪਨ ਲਾਇਬ੍ਰੇਰੀ ਤੇ ਟੈਨਿਸ ਗਰਾਊਂਡ ਆ, ਇਹਦੇ ਬਾਰੇ ਥੋੜ੍ਹਾ ਜਿਹਾ ਸਾਨੂੰ ਦੱਸ ਦਿਓ।
ਇਹ ਜਿਵੇਂ ਇੱਥੇ ਇੱਕ ਛੱਪੜ ਹੁੰਦਾ ਸੀ ਬਹੁਤ ਡੂੰਘਾ ਜੀ, ਵਰਤੋਂ ਯੋਗ ਨਹੀਂ ਸੀਗਾ, ਉੱਥੇ ਕਾਫੀ ਐਕਸੀਡੈਂਟ ਵਗੈਰਾ ਹੁੰਦੇ ਸੀਗੇ।
ਹੂੰ
ਅਸੀਂ ਇਹ 'ਤੇ ਭਰਤ ਪਾ ਕੇ ਮਤਲਬ ਆਪਣੀ ਜੇਬ 'ਚੋਂ ਪਾ ਕੇ ਨਰੇਗਾ 'ਚ ਪਾਸ ਕਰਾ ਕੇ ਆਲੇ ਦੁਆਲੇ ਰੇਲਿੰਗ ਲਾਈ ਆ ਅਤੇ ਜਿੱਦਾਂ ਲਾਈਟਿੰਗ ਵਗੈਰਾ ਇਹ ਵੀ ਕੋਲੋਂ ਕੀਤੀ ਆ।
ਹੂੰ ਹੂੰ
ਆਹ ਸ਼ੈੱਡ ਫਿਰ ਨਵੇਂ ਨਵੇਂ, ਪਹਿਲਾਂ ਆਹ ਚੀਜ਼ ਬਣ ਗਈ ਸੀ, ਫਿਰ ਨਵੇਂ ਨਵੇਂ ਕੰਸੈਪਟ ਜੇ ਦਿਮਾਗ 'ਚ ਆਈ ਗਏ, ਫਿਰ ਇਹਨੂੰ ਓਪਨ ਲਾਇਬ੍ਰੇਰੀ ਬਣਾ ਤੀ।
ਹੂੰ
ਇੱਥੇ ਚਲੋ ਕਈ ਬਾਹਰ ਦੇ ਜਾਂ ਪਿੰਡ ਦੇ ਵੀ ਕਿਤਾਬਾਂ ਕਤੂਬਾਂ ਲੈ ਜਾਂਦੇ ਨੇ ਅਤੇ ਕਈ ਵਾਰ ਬਹਿ ਕੇ ਵੀ ਪੜ੍ਹ ਲੈਂਦੇ ਨੇ, ਵੀ ਇੱਕ ਚੱਲ ਪੜ੍ਹਾਈ ਦੀ ਚੇਟਕ ਜਿਹੀ ਵੀ ਲੱਗ ਸਕਦੀ ਹੈ ਇਹ ਚੀਜ਼ ਨਾਲ।
ਅੱਛਾ ਜੀ। ਹੂੰ
ਅਤੇ ਇਹਦੇ ਪਿੱਛੇ ਹੀ ਅਸੀਂ ਜਿਵੇਂ ਬੈਡਮਿੰਟਨ ਦਾ ਗਰਾਊਂਡ, ਜਿਵੇਂ ਰਾਤ ਨੂੰ ਬੱਚੇ ਬੁੱਚੇ ਜਾਂ ਕੁੜੀਆਂ ਨੂੰ ਖੇਡਣ ਲਈ ਉਹ ਸੌਖਾ ਅਤੇ ਇੱਕ ਵਧੀਆ ਲੁੱਕ ਜਿਹੀ ਬਣ ਗਈ ਫਰੰਟ 'ਤੇ ਪਿੰਡ ਦੀ, ਵੀ ਇਹਨੇ ਪਿੰਡ ਨੂੰ ਵੀ ਅਲੱਗ ਪਛਾਣ ਜਿਹੀ ਦੇ ਤੀ ਆ ਦੋਨਾਂ ਚੀਜ਼ਾਂ ਨੇ।
ਹੂੰ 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 ਤੇ ਇਹਦੇ ਤੇ ਖਰਚਾ ਕਿੰਨਾ ਕੁ ਆਇਆ ਟੋਟਲ?
ਹਾਂਜੀ। ਨਹੀਂ, ਇਹ ਆਹ ਤਾਂ ਨਰੇਗਾ 'ਚ ਹੈ ਜੀ, ਬੈਡਮਿੰਟਨ ਗਰਾਊਂਡ ਵੀ ਨਰੇਗਾ 'ਚ ਆ ਅਤੇ ਆਹ ਕੋਲੋਂ ਮਤਲਬ ਉਹੀ 70-80 ਕੁ ਹਜ਼ਾਰ ਰੁਪਈਆ ਕੋਲੋਂ ਲੱਗਿਆ ਹੋਇਆ ਮੇਰਾ, ਬਾਕੀ ਮਨਰੇਗਾ 'ਚ ਆ।
ਹੂੰ ਹੂੰ ਹੂੰ
ਅਤੇ ਕਈ ਚੀਜ਼ਾਂ ਮਨਰੇਗਾ 'ਚ ਨਹੀਂ ਫੜੀਆਂ ਜਾਂਦੀਆਂ, ਜਿਵੇਂ ਲਾਈਟਿੰਗ ਹੋ ਗਈ ਜਾਂ ਆਹ ਨੇ ਆਹ ਸ਼ੈੱਡ ਆ ਵੀ ਇਹ ਉਹ ਆ।
ਹੂੰ ਹੂੰ ਸੁੰਦਰੀਕਰਨ ਜਿਹੜਾ ਕਹਿ ਦਿੰਦੇ ਆਪਾਂ, ਉਹ ਜ਼ਿਆਦਾਤਰ ਉਹ ਵਿੱਚ ਉਹਦੇ ਨਹੀਂ।
ਹਾਂਜੀ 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 ਹਾਂਜੀ। ਆਹ ਘਾਹ ਅਸੀਂ ਕਿਸੇ ਦੇ ਘਰੋਂ ਹੀ ਪੱਟ ਕੇ ਇਹ ਮੁੰਡਿਆਂ ਨੇ ਲਾਤਾ ਸੀ, ਨੌਜਵਾਨਾਂ ਨੇ। ਹੁਣ ਇਹਦੀ ਸਫਾਈ ਵਗੈਰਾ ਵੀ ਨੌਜਵਾਨ ਅਸੀਂ ਆਪੇ ਕਰਦੇ ਹਾਂ।
ਹੂੰ ਹੂੰ
ਅਤੇ ਉਹ ਚੀਜ਼ ਨਾਲ ਕਿਉਂਕਿ ਚੀਜ਼ ਬਣ ਜਾਂਦੀ ਆ, ਇਹਨੂੰ ਸਾਂਭਣਾ ਲਈ ਥੋੜ੍ਹਾ ਜਿਹਾ ਮਿਹਨਤ ਦੀ ਲੋੜ ਹੁੰਦੀ ਆ।
ਹੂੰ
ਨੌਜਵਾਨਾਂ ਵੱਲੋਂ ਜੀ ਬਹੁਤ ਸਾਰੇ ਕੰਮ ਕੀਤੇ ਗਏ ਨੇ ਪਿੰਡ 'ਚ, ਜਿਵੇਂ ਕਿ ਸਭ ਤੋਂ ਪਹਿਲਾਂ ਤਾਂ ਗਰਾਊਂਡ ਬਣਾਇਆ ਗਿਆ ਵੀ ਸਾਰੇ ਬੱਚੇ ਖੇਡ ਸਕਣ, ਅਤੇ ਇੱਕ ਜਿੰਮ ਦਾ ਕਮਰਾ ਬਣਾਇਆ, ਤੁਸੀਂ ਦੇਖ ਸਕਦੇ ਹੋ ਪਿੱਛੇ। ਅਤੇ ਹੋਰ ਪਿੰਡ 'ਚ ਬਹੁਤ ਜਗ੍ਹਾ ਸੀਗੀਆਂ ਜਿੱਥੇ ਸਫਾਈ ਕੀਤੀ ਗਈ ਆ, ਭਰਤ ਪਾਇਆ ਗਿਆ।
ਹੂੰ
ਜਿਵੇਂ ਆਪਣੇ ਟੋਭਾ ਸੀਗਾ ਪਿੰਡ, ਉੱਥੇ ਭਰਤ ਪਾ ਕੇ ਫਰਸ਼ ਲਾ ਕੇ ਬੂਟੇ ਲਾ ਤੇ ਅਤੇ ਬੈਂਚ ਬਣਾ ਤੇ, ਬੈਂਚ ਲਾ ਤੇ ਵੀ ਲੋਕ ਬੈਠ ਸਕਣ ਉੱਥੇ।
ਹੂੰ ਹੂੰ ਹੂੰ
ਬੈਠ ਸਕਣ।
ਅਤੇ ਆਪਣੇ ਉਰੇ ਜਗ੍ਹਾ ਸੀਗੀ ਖੂਹ ਕੋਲ, ਇੱਥੇ ਵੀ ਮਤਲਬ ਗੰਦ ਰਹਿੰਦਾ ਸੀਗਾ, ਸਫਾਈ ਨਹੀਂ ਸੀਗੀ। ਉਰੇ ਵੀ ਹੱਟ ਬਣਾਤੀ, ਜਵਾਕਾਂ ਲਈ ਝੂਲੇ ਲਾ ਤੇ, ਅਤੇ ਲੋਕ ਬਹਿ ਸਕਦੇ ਨੇ ਅਤੇ ਹੁਣ ਤਾਸ਼ ਵੀ ਖੇਡਦੇ ਨੇ, ਰੌਣਕ ਹੁੰਦੀ ਹੈ ਬਹੁਤ ਵਧੀਆ।
ਅਤੇ ਇੱਕ ਨੇ ਆਪਣੇ ਇੱਕ ਪਾਰਕ ਬਣਾਈ ਗਈ ਆ ਆਈ ਲਵ ਭੰਗਲਾ, ਅਤੇ ਉਹਦੇ ਪਿੱਛੇ ਹੀ ਗਰਾਊਂਡ ਬਣਾਇਆ ਗਿਆ ਬੈਡਮਿੰਟਨ ਦਾ ਖੇਡਣ ਲਈ, ਕਿਵੇਂ ਲੜਕੀਆਂ ਪਿੰਡ 'ਚ ਆਪਾਂ ਕਹਿੰਦੇ ਫਿਰੀ ਜਾਂਦੇ ਨੇ, ਉੱਥੇ ਖੇਲਣ ਨੂੰ ਬਣਾਇਆ ਹੋਇਆ।
ਹੂੰ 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 ਹੂੰ
ਇੱਕ ਨੇ ਆਪਣੇ 2-3 ਜੰਗਲ ਲਾਏ ਗਏ ਨੇ ਅਤੇ ਮੜੀਆਂ ਆਪਣੀਆਂ ਇੱਕ ਕਰਤੀਆਂ ਸੀਗੀਆਂ, ਮਤਲਬ ਸਾਰਿਆਂ ਨੇ ਇਕੱਠੇ ਬਹਿ ਕੇ ਸਲਾਹ ਕੀਤੀ ਵੀ ਮੜੀਆਂ ਇੱਕ ਕਰਤੀਆਂ, ਮਤਲਬ ਉਹ ਕੰਮ ਨਹੀਂ ਰਿਹਾ ਵੀ ਕਿਵੇਂ ਹੁਣ ਦੂਆ ਭਾਈਚਾਰਾ ਲਹਿਦਾ ਕਰਦਾ ਸੀਗਾ ਉਹ
ਹੂੰ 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 ਪਹਿਲਾਂ ਵੱਖੋ ਵੱਖਰੀ ਸੀ।
ਹਾਂਜੀ ਹਾਂਜੀ, ਪਹਿਲਾਂ।
ਪਹਿਲਾਂ ਵੱਖਰੋ ਵੱਖਰੀ ਸੀ, ਫਿਰ ਆਹ ਪੰਚਾਇਤ ਨੇ ਆਪਣੀ ਨੇ ਇਕੱਠੀ ਕਰਤੀ।
ਹੂੰ ਤੇ ਓਪਨ ਲਾਇਬ੍ਰੇਰੀ ਵੀ?
ਓਪਨ ਲਾਇਬ੍ਰੇਰੀ ਵੀ ਆਪਣੀ ਆਈ ਲਵ ਭੰਗਲਾਂ 'ਚ ਪਾਰਕ 'ਚ, ਉੱਥੇ ਮਤਲਬ ਸ਼ਾਮ ਨੂੰ ਜਾਂਦੇ ਨੇ ਬਜ਼ੁਰਗ, ਜਾਂਦੇ ਨੇ ਜਵਾਕ ਜਾਂਦੇ ਨੇ ਅਤੇ ਉਹ ਪੜ੍ਹਦੇ ਨੇ ਕਿਤਾਬਾਂ ਉੱਥੇ।
ਹੂੰ
ਸਾਡੇ ਪਿੰਡ ਵੀਰੇ ਕੰਮ ਕੋਈ ਰਿਹਾ ਹੀ ਨਹੀਂ ਹੈਗਾ ਇਹੋ ਜਿਹਾ ਜਿਹੜਾ ਨਾ ਹੋਇਆ ਹੋਵੇ।
ਹੂੰ
ਅਤੇ ਸਭ ਤੋਂ ਵੱਡੀ ਗੱਲ ਹੈ ਜਿਹੜੀ ਨੌਜਵਾਨ ਨਸ਼ਿਆਂ ਤੋਂ ਬਚੇ ਹੋਏ ਨੇ।
ਹੂੰ
ਸਭ ਤੋਂ Punjab ਦਾ ਆਪਾਂ ਕਹੀਏ ਮੇਨ ਕੋਹੜ ਨਸ਼ਾ, ਹਰੇਕ ਪਿੰਡ ਦੇ ਵਿੱਚ ਦੇਖ ਲਓ ਕਿੰਨਾ ਵੀ ਸਾਡੇ ਪਿੰਡ ਦੇ ਵਿੱਚ ਕੋਈ ਵੀ ਇਹੋ ਜਿਹਾ ਹੈ ਨਹੀਂ ਵੀ ਨਸ਼ੇ ਵਾਲਾ ਤੁਹਾਨੂੰ ਮਿਲੂਗਾ।
ਹੂੰ ਹੂੰ
ਇਹ ਚੀਜ਼ ਦਾ Sarpanch ਸਾਹਿਬ ਦਾ ਬਹੁਤ ਵਧੀਆ ਕੰਟਰੋਲ ਹੈ ਇਹ ਚੀਜ਼ ਦਾ।
ਹੂੰ
ਨੌਜਵਾਨ ਗਰਾਊਂਡ 'ਚ ਆਉਂਦੇ ਨੇ, ਮਿਹਨਤ ਕਰਦੇ ਨੇ, ਵੀ ਸਭ ਤੋਂ ਵਧੀਆ ਚੀਜ਼ ਇਹ ਹੈ।
ਹੂੰ ਤੇ ਹੋਰ ਕੀ ਕੁਝ ਹੋਇਆ ਪਿੰਡ ਦੇ ਵਿੱਚ?
ਸਾਡੇ ਪਿੰਡ ਵੀਰੇ ਕੰਮ ਕੋਈ ਰਿਹਾ ਹੀ ਨਹੀਂ ਹੈਗਾ ਇਹੋ ਜਿਹਾ ਜਿਹੜਾ ਨਾ ਹੋਇਆ ਹੋਵੇ। ਗਲੀਆਂ ਵਹੀਆਂ ਸਾਰੀਆਂ ਪੱਕੀਆਂ ਉਹ ਹੋ ਗਈਆਂ, A to Z ਹੋ ਗਈਆਂ। ਬਾਕੀ ਗਰਾਊਂਡ ਦਾ ਕੰਮ ਲਾ ਲਓ, ਬਾਕੀ ਜਿੰਮ ਦੀ ਉਹ ਹੋ ਗਿਆ ਵੀ ਬਾਕੀ।
ਫਿਰ ਇਸ ਤੋਂ ਪਹਿਲਾਂ ਵੀ ਬਹੁਤ ਸਾਰੇ Sarpanch ਆਏ ਹੋਣੇ ਪਿੰਡ, ਬਹੁਤ ਸਾਰੇ ਸਰਪੰਚਾਂ ਦੀ ਟਰਮ ਆਈ ਹੋਊ।
ਹਾਂਜੀ ਸਰ। ਹਾਂਜੀ, Sarpanch ਆਏ ਤਾਂ ਹੈਗੇ, ਪਰ ਕਿਸੇ Sarpanch ਤੋਂ ਇੰਨਾ ਕੰਮ ਨਹੀਂ ਹੋਇਆ ਹੈਗਾ ਵੀ ਜਿਹੜਾ ਇਹ ਮੁੰਡੇ ਨੌਜਵਾਨ ਨੇ ਕੀਤਾ ਕੰਮ। ਅਤੇ ਪਹਿਲੇ ਸਰਪੰਚਾਂ ਨੇ ਇੰਨਾ ਨਹੀਂ ਕੰਮ ਕਿਸੇ ਨੇ ਕੀਤਾ।
ਤਾਂ ਜਿਹੜੇ ਸ਼ਮਸ਼ਾਨ ਘਾਟ ਆ ਉਹਦੇ ਨਾਲ ਇੱਥੇ ਜੰਗਲ ਤੁਸੀਂ ਬਣਾਇਆ, ਇਹ ਕਹਿੰਦੇ ਦੱਸਦੇ ਆ ਕਿ ਪਹਿਲਾਂ ਸ਼ਮਸ਼ਾਨ ਘਾਟ ਵੀ ਦੋ ਸੀ, ਫਿਰ ਇੱਕ ਕੀਤਾ।
ਹਾਂਜੀ, ਦੋ ਸੀਗਾ, ਫਿਰ ਉਹ ਕਈ ਉਹ ਐਸਸੀ ਭਾਈਚਾਰੇ ਨੂੰ ਦਿੱਕਤ ਆਉਂਦੀ ਸੀ, ਪਹਿਲਾਂ ਸਾਫ਼ ਕਰਾਉਣਾ ਪੈਂਦਾ ਸੀ, ਕਿਉਂਕਿ ਦੋ ਦੋ ਦੀ ਸੰਭਾਲ ਨਾਲੋਂ ਇੱਕ ਦੀ ਬਿਹਤਰ ਸੰਭਾਲ ਕਰ ਲਈ ਜਾਵੇ ਤਾਂ ਵਧੀਆ ਹੁੰਦਾ।
ਪਰ ਔਖਾ ਨਹੀਂ ਹੋਇਆ ਫਿਰ ਇਹ ਸਾਰਾ ਕੁਝ, ਕਿਉਂਕਿ ਪਿੰਡ ਦੇ ਵਿੱਚ ਇੱਕ ਚੱਲ ਰਿਹਾ ਹੁੰਦਾ ਸਿਸਟਮ ਪਹਿਲਾਂ ਤੋਂ?
ਅਤੇ ਨਹੀਂ ਉਹ ਚਲੋ ਨਹੀਂ, ਉਨੇ ਕੁ ਹਰੇਕ ਪਿੰਡ 'ਚ ਹੁੰਦੀ ਨੇ ਦੋ ਚਾਰ ਜਣੇ ਵੀ ਚੰਗੇ ਕੰਮ ਨੂੰ ਚਾਹੇ ਆਪਾਂ ਸੋਨੇ ਦੀਆਂ ਕੰਧਾਂ ਕਰ ਲਈਏ, ਉਹਨਾਂ ਨੇ ਤਾਂ ਵੀ ਖੁਸ਼ ਨਹੀਂ ਹੋਣਾ ਹੁੰਦਾ। ਅਤੇ ਕੁਛ ਵਧੀਆ ਸਟੈਪ ਚੱਕਣ ਲਈ ਤਾਂ ਕੌੜਾ ਘੁੱਟ ਭਰਨਾ ਹੀ ਪੈਂਦਾ।
ਹੂੰ ਹੂੰ
ਅਸੀਂ ਉਹ ਕਰ ਲਿਆ, ਚਲੋ ਇੱਕ ਦੋ ਸੰਸਕਾਰ ਕੋਲ ਖੜ੍ਹ ਕੇ ਕਰਾਏ ਨੇ, ਚਲੋ ਫਿਰ
ਫਿਰ ਉਹਦੇ ਬਾਅਦ ਇੱਕ ਪਾਸੇ ਹੀ ਹੋਣ ਲੱਗ ਗਏ ਸਾਰੇ, ਪਹਿਲਾਂ ਵੱਖ-ਵੱਖ ਹੁੰਦੇ ਸੀ।
ਉਹ ਹਾਂਜੀ ਹੋਣ ਲੱਗ ਗਿਆ ਜੀ। ਹਾਂਜੀ ਹਾਂਜੀ ਹਾਂਜੀ।
ਤੇ ਇਹ ਜੰਗਲ ਬਾਰੇ ਵੀ ਦੱਸੋ ਸਾਨੂੰ, ਇਹ ਕਿਹੜੇ ਕਿਹੜੇ ਦਰਖਤ ਇੱਥੇ ਲਾਏ ਆ?
ਜੰਗਲ ਇੱਥੇ ਕੰਡਿਆਂ ਦੀਆਂ ਝਾੜੀਆਂ ਹੁੰਦੀਆਂ ਸੀ, ਉਹਨਾਂ ਨੂੰ ਅਸੀਂ ਵੱਢ ਕੇ ਟੋਏ ਟਾਏ, ਕਿਉਂਕਿ ਆਲੇ ਦੁਆਲੇ ਪਿੰਡਾਂ ਵਾਲੇ ਵੀ ਇੱਥੋਂ ਟੋਏ ਪੱਟ ਮਿੱਟੀ ਲੈ ਜਾਂਦੇ ਸੀ ਪੱਟ ਕੇ।
ਹਾਂਜੀ। ਹਾਂ।
ਇਹਨੂੰ ਪੱਧਰ ਕਰਕੇ ਇੱਥੇ ਬੂਟੇ ਲਾਏ ਨੇ ਰੌਣ ਗਲਾਸ ਫਾਊਂਡੇਸ਼ਨ ਦੇ ਸਹਿਯੋਗ ਨਾਲ, ਅਤੇ ਇਹਨਾਂ ਦੀ ਕਟਿੰਗ ਵਗੈਰਾ ਅਤੇ ਪਾਣੀ ਉਹ ਨੌਜਵਾਨ ਪਾਉਂਦੇ ਨੇ, ਸਫਾਈ ਥੱਲੇ ਵਾਲੀ ਨਰੇਗਾ ਤੋਂ ਕਰਾ ਲੈਂਦੇ ਹਾਂ।
ਹਾਂਜੀ। ਹਾਂ। ਹਾਂਜੀ। ਓਕੇ। ਇਹ ਕਿੰਨੇ ਕਿੰਨੇ ਕੁ ਸੌ ਬੂਟੇ ਹੈਗੇ ਇੱਥੇ, ਇਹ ਜਿਹੜਾ ਜੰਗਲ ਬਣਾਇਆ ਤੁਸੀਂ ਦੋਵੇਂ ਪਾਸੇ?
ਇਹ ਟੋਟਲ ਹੋਊਗਾ 2200-2300 ਬੂਟਾ। ਹਾਂਜੀ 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 ਹਾਂਜੀ।
22-2300 ਬੂਟੇ ਦਾ ਜੰਗਲ ਹੈਗਾ ਇਹ। ਹੂੰ।
ਜਿੱਦਾਂ ਪੁਰਾਣੇ ਬੂਟੇ ਨੇ, ਪਿੱਪਲ, ਪਿਲਕਣਾ, ਜਾਮਣ, ਜਿਹੜੇ ਮਿਲਦੇ ਨਹੀਂ, ਜੰਡ, ਕਰੀਂ, ਹਾਂਜੀ, ਅਰਜਨ, ਬਹੇੜਾ, ਵੀ ਜਿਹੜੇ ਲੋਪ ਹੋ ਗਏ, ਜਿਨ੍ਹਾਂ ਦੇ ਨਾਂ ਅੱਧੇ ਤਾਂ ਆਪਾਂ ਨੂੰ ਨਹੀਂ ਪਤਾ ਹੋਣੇ, ਮੈਨੂੰ ਵੀ ਨਹੀਂ, ਕਈ ਵਾਰ ਯਾਦ ਕਰੀਦੇ ਨੇ, ਭੁੱਲ ਜਾਂਦੇ ਆ ਵੀ ਇੰਨੇ ਪੁਰਾਣੇ ਨੇ, ਵੀ ਉਹ ਬੂਟੇ ਲਾਏ ਨੇ ਅਤੇ ਵਧੀਆ ਗਰੋਥ ਕੀਤੀ ਇਹਨਾਂ ਨੇ, ਅਤੇ ਜਦੋਂ ਲੰਘਦੇ ਹਾਂ ਇੱਕ ਅਜੀਬ ਜਿਹੀ ਖੁਸ਼ੀ ਮਿਲਦੀ ਆ।
ਵੀ ਜਿਹੜੇ ਹੁਣ ਮਿਲਦੇ ਹੀ ਨਹੀਂ ਹੈਗੇ ਵਿਰਾਸਤੀ ਜਿਹੜੇ। ਹੂੰ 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 ਹੂੰ
ਸਕੂਲੀ ਟੂਰ ਆਉਂਦੇ ਨੇ ਬੱਚਿਆਂ ਨੂੰ ਦਿਖਾਉਣ ਵੀ ਆਹ ਵੀ ਰੁੱਖ ਹੁੰਦੇ ਸੀ ਸਾਡੇ ਪੁਰਾਣੇ।
ਹੂੰ। ਪੁਰਾਣੇ ਦਰਖਤ ਦਿਖਾਉਣ ਆਉਂਦੇ ਨੇ ਸਕੂਲਾਂ ਵਾਲੇ।
ਅਤੇ ਹਾਂਜੀ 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 ਹਾਂਜੀ। ਅਤੇ ਪਿਛਲੇ ਸਾਲ ਬੰਬੇ ਤੋਂ ਇੱਕ ਕੋਈ ਡਾਕੂਮੈਂਟਰੀ ਸੀਗੀ ਇਨਵਾਇਰਮੈਂਟ 'ਤੇ, ਉਹ ਸ਼ੂਟ ਹੋਈ ਸੀ ਇੱਥੇ, ਅਤੇ ਉਹਦੇ ਨਾਲ ਸਾਨੂੰ ਬਹੁਤ ਖੁਸ਼ੀ ਮਿਲਦੀ ਹੈ ਜਦੋਂ ਆਹ ਚੀਜ਼ ਦਾ।
ਹੂੰ ਹੂੰ ਹੂੰ। ਨਹੀਂ, ਵਾਤਾਵਰਨ ਨੂੰ ਲੈ ਕੇ ਵੀ ਤੁਸੀਂ ਪੂਰੇ ਸੁਹਿਰਦ ਹੈਗੇ ਹੋ।
ਹਾਂਜੀ, ਹੁਣ ਇਹ ਆ ਵੀ ਆਪਾਂ ਕੁਦਰਤ ਆਪਾਂ ਨੂੰ ਸਾਰਾ ਕੁਛ ਦਿੰਦੀ ਆ, ਆਪਾਂ ਨੂੰ ਵੀ ਕੁਛ ਉਹਦਾ ਕੁਛ ਨਾ ਕੁਛ ਤਾਂ ਯੋਗਦਾਨ ਪਾਉਣਾ ਚਾਹੀਦਾ ਉਹਦੇ ਸੰਭਾਲ 'ਚ।
ਹੂੰ। ਹਾਂ, ਬਿਲਕੁਲ ਠੀਕ ਹੈ। ਤਾਂ ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਤੁਹਾਡਾ ਗੱਲਬਾਤ ਕਰਨ ਲਈ, ਸਮਾਂ ਦੇਣ ਲਈ।
ਹਾਂਜੀ, ਬਹੁਤ ਬਹੁਤ ਧੰਨਵਾਦ ਜੀ।
ਤਾਂ ਇਹ ਸਨ Sarpanch ਹਰਪ੍ਰੀਤ ਸਿੰਘ ਭੰਗਲਾਂ, ਜਿਨ੍ਹਾਂ ਦੇ ਵੱਲੋਂ ਪਿੰਡ ਦੇ ਵਿੱਚ ਜੋ ਕੰਮ ਕਰਵਾਏ ਗਏ ਸੀ ਉਹ ਤੁਹਾਨੂੰ ਅਸੀਂ ਦਿਖਾਏ ਆ। ਪਿੰਡ ਦੇ ਵਿੱਚ ਵਿਰਾਸਤੀ ਜੰਗਲ ਲਾਇਆ ਗਿਆ ਆ ਤੇ ਨਾਲ ਹੀ ਜਿਹੜਾ ਪਿੰਡ ਦੇ ਵਿੱਚ ਬੈਡਮਿੰਟਨ ਦਾ ਗਰਾਊਂਡ ਤੇ ਹੋਰ ਜਿਹੜਾ ਇੱਕ ਵੱਡਾ ਗਰਾਊਂਡ ਹੈ, ਤਾਂ ਉਹਦੀਆਂ ਤਸਵੀਰਾਂ ਵੀ ਤੁਸੀਂ ਦੇਖ ਰਹੇ ਹੋਵੋਗੇ। ਤੇ ਨਾਲ ਹੀ ਜਿਹੜਾ ਪਿੰਡ ਦੇ ਵਿੱਚ ਹੋਰ ਜਿਹੜੇ ਬਹੁਤ ਸਾਰੇ ਥਾਵਾਂ ਦੇ ਉੱਤੇ ਸੁੰਦਰੀਕਰਨ ਤੇ ਪਿੰਡ ਦੀਆਂ ਜਿਹੜੀਆਂ ਉਹ ਸੀਵਰੇਜ ਸਿਸਟਮ ਤੇ ਗਲੀਆਂ ਨਾਲੀਆਂ ਜਿਹੜੀਆਂ ਨੇ ਉਹ ਪੱਕੀਆਂ ਕੀਤੀਆਂ ਗਈਆਂ ਨੇ। ਤਾਂ ਭਾਵ ਆਪਣੀ ਮਿਹਨਤ ਸਦਕਾ ਤੇ ਆਪਣੇ ਪਿੰਡ ਦੇ ਨੌਜਵਾਨਾਂ ਦੇ ਸਾਥ ਸਦਕਾ ਪਿੰਡ ਦੇ ਵਿੱਚ ਇਹ ਕੰਮ ਹਰਪ੍ਰੀਤ ਸਿੰਘ ਹੋਣਾ ਦੇ ਵੱਲੋਂ ਕੀਤੇ ਗਏ ਨੇ। ਹੋਰ ਵੀ ਖਬਰਾਂ ਤੇ ਅਪਡੇਟਸ ਦੇਖਣ ਦੇ ਲਈ ਜੁੜੇ ਰਹੋ the Punjabi link ਦੇ ਨਾਲ।